ਹਲਕਾ ਆਤਮਨਗਰ ਦੇ ਪੈਂਦੇ ਵਾਰਡ ਨੰਬਰ 45 ਦੇ ਸ਼ਹੀਦ ਕਰਨੈਲ ਸਿੰਘ ਨਗਰ ਫੇਜ਼ 3 ਅਤੇ ਪੰਜਾਬੀ ਬਾਗ ਅਤੇ ਅਰਬਨ ਸਟੇਟ ਫੇਜ਼ 3 ਦੇ ਇਲਾਕਾ ਨਿਵਾਸੀਆਂ ਨੇ ਦੱਸਿਆ, ਇਸ ਵਾਰਡ ਦੀ Congress ਕੌਂਸਲਰ ਬਲਜਿੰਦਰ ਕੌਰ ਨੂੰ ਤਕਰੀਬਨ 4.5 ਸਾਲ ਬਣੇ ਹੋ ਗਏ ਨੇ, ਲੇਕਿਨ ਅੱਜ ਤੱਕ ਇੱਧਰ ਵਾਲੇ ਇਲਾਕਿਆਂ ਦੇ ਵਿੱਚ ਇੱਕ ਵਾਰ ਵੀ ਦੇਖਣ ਨੂੰ ਨਹੀਂ ਆਏ। ਸਾਡੇ ਇਲਾਕੇ ਦਾ ਅੱਜ ਤੱਕ ਕੋਈ ਵਿਕਾਸ ਵੀ ਨਹੀਂ ਕਰਵਾਇਆ ਗਿਆ। ਇਲਾਕਾ ਦੇ ਨਿਵਾਸੀਆਂ ਨੇ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਦੁਬਾਰਾ ਤੋਂ ਕਰਾਓ।
ਹਾਂਜੀ, ਕੀ ਨਾਂ ਹੈ ਜੀ?
ਸਰਬਜੀਤ ਸਿੰਘ।
ਇਹ ਕਿਹੜਾ ਵਾਰਡ ਹੈ?
ਵਾਰਡ 45। ਵਾਰਡ 45, ਬਲਜਿੰਦਰ ਕੌਰ ਇੱਥੇ ਦੀ ਆਪਣੀ ਕੌਂਸਲ ਦੀ ਬਣੀ ਹੋਈ ਹੈ ਮੈਂਬਰ।
ਤੇ ਐਮਐਲਏ ਸਾਹਿਬ?
ਐਮਐਲਏ ਕੁਲਵੰਤ ਸਿੱਧੂ ਜੀ ਹੈ। ਪਹਿਲਾਂ ਇੱਥੇ ਬੈਂਸ ਸਾਹਿਬ ਐਮਐਲਏ ਸੀ, ਆਪਣੇ ਬੈਂਸ ਸਾਹਿਬ ਸਿਮਰਜੀਤ ਬੈਂਸ, ਉਹਨੇ ਕੋਈ ਕੰਮ ਨਹੀਂ ਕਰਾਇਆ। ਉਦਾਂ ਹੀ ਪ੍ਰਚਾਰ ਤੇ ਗੇੜੇ ਮਾਰਦੇ ਆਪਣੇ ਉਹ ਰੱਖਿਆ, ਗੇੜੇ ਮਾਰਦਾ ਰਿਹਾ, ਕੋਈ ਕੰਮ ਨਹੀਂ ਕੀਤਾ। ਹੁਣ
ਨਹੀਂ, ਤੁਹਾਡੇ ਏਰੀਏ 'ਚ ਕੌਂਸਲ 4.5 ਸਾਲ ਇਸ ਟਾਈਮ ਹੋ ਚੁੱਕੇ ਨੇ।
ਹਾਂਜੀ।
ਇਹਦਾ ਮਤਲਬ ਕੋਈ ਕੰਮ ਨਹੀਂ ਹੋਇਆ?
ਕੋਈ ਕੰਮ ਨਹੀਂ ਕੀਤਾ। ਜਦੋਂ ਦੀ ਹੁਣ ਸਰਕਾਰ ਆਈ ਆ, ਹੁਣ ਵਾਟਰ ਸਪਲਾਈ ਦੇ 25 ਸਾਲ ਬਾਅਦ ਪਾਈਪ ਪਏ ਨੇ, ਆਪਣੇ ਪਾਣੀ ਨਿਕਾਸੀ ਪਾਲੀਆਂ ਦੀ ਜਾਲੀਆਂ ਇਹ ਹੁਣ ਲਾਈਆਂ ਗਈਆਂ ਨੇ।
ਨਹੀਂ, ਪਾਣੀ ਦੇ ਪਾਈਪ ਆਉਣੇ, ਪਹਿਲਾਂ ਪਾਣੀ ਕੋਈ ਨਹੀਂ ਸੀ ਇੱਥੇ?
ਪਾਣੀ ਹੈ ਹੀ ਨਹੀਂ ਸੀ ਇਹਦੇ, 25 ਸਾਲ ਹੋ ਗਏ ਕੋਈ।
ਤੇ ਫਿਰ ਪਾਣੀ ਲੋਕੀ ਕਿੱਦਾਂ ਇਸਤੇਮਾਲ ਕਰਦੇ ਸੀਗੇ?
ਪਾਣੀ ਪੰਪ, ਮੋਟਰਾਂ ਪੰਪ ਲੱਗੇ ਹੋਏ ਸੀ ਪਹਿਲਾਂ, ਮੋਟਰਾਂ ਲਾ ਕੇ ਉਹਨਾਂ ਦਾ ਉਹ ਪਾਣੀ ਪੀਂਦੇ ਸੀਗੇ। ਹੁਣ ਉਹ ਮੋਟਰਾਂ 'ਚ ਪਾਣੀ ਆ ਗਿਆ। ਗਰੇਵਾਲ ਸਾਹਿਬ, ਸ਼ਮਸ਼ੇਰ ਸਿੰਘ ਗਰੇਵਾਲ।
ਗਰੇਵਾਲ ਸਾਹਿਬ ਕੌਣ ਹੈ ਜੀ?
ਹਾਂਜੀ, ਉਹਨਾਂ ਦੇ ਪੀਏ ਨੇ, ਉਹਨਾਂ ਨੇ ਬਹੁਤ ਕੰਮ ਕੀਤਾ। ਵਾਰਡ ਇੰਚਾਰਜ ਵੀ ਹੈ ਹਲਕੇ ਦੇ ਇੱਥੇ।
ਠੀਕ ਹੈ।
ਆਮ ਪਾਰਟੀ ਵੱਲੋਂ ਬਹੁਤ ਕੰਮ ਕਰਾ ਰਹੇ ਨੇ। ਉਹਨਾਂ ਦੇ ਹੁਕਮ ਨਾਲ ਇਹ ਸੜਕਾਂ ਦਾ ਕੰਮ ਹੁਣ ਸ਼ੁਰੂ ਹੋਣ ਜਾ ਰਿਹਾ, ਜਾਲੀਆਂ ਜੂਲੀਆਂ ਪੈ ਚੁੱਕੀਆਂ।
ਤੁਹਾਡਾ ਕਹਿਣ ਦਾ ਮਤਲਬ ਹੈ ਆਮ ਪਾਰਟੀ ਦੇ ਆਉਣ ਦੇ ਨਾਲ ਤੁਹਾਡੇ ਕੰਮ ਸਾਰੇ ਹੋ ਰਹੇ ਨੇ?
ਹਾਂਜੀ, ਹੋ ਰਹੇ ਨੇ, ਬਿਲਕੁਲ ਹੋ ਰਹੇ ਨੇ। ਹੋ ਰਹੇ। ਅੱਗੇ ਬੇਈਮਾਨੀ ਤੱਕ ਹੀ ਧਿਆਨ ਰੱਖਦੇ ਸੀ, ਭ੍ਰਿਸ਼ਟਾਚਾਰ ਜ਼ਿਆਦਾ ਸੀ। ਹੁਣ ਜਦੋਂ ਦੀ ਆਮ ਪਾਰਟੀ ਸਰਕਾਰ ਆਈ ਆ, ਭ੍ਰਿਸ਼ਟਾਚਾਰ ਬਿਲਕੁਲ ਖਤਮ ਹੋ ਗਿਆ। ਇੱਥੇ ਜਿੰਨੇ ਵੀ ਕੰਮ ਆ ਹੁਣ ਬੜੇ ਇਮਾਨਦਾਰੀ ਨਾਲ ਕੁਲਵੰਤ ਸਿੱਧੂ ਜੀ ਦੀ ਦੇਖ ਰੇਖ ਹੇਠ ਹੋ ਰਹੇ ਹਨ।
ਬਸ ਠੀਕ ਹੈ।
ਹੋਰ ਵੀ ਲੈ ਲੈ।
ਹੋਰ ਕੋਈ ਆ ਬੋਲਣ ਵਾਲਾ?
ਆ ਜਾਓ, ਬੋਲੋ ਭਾਜੀ।
ਇੱਕ ਬੰਦਾ ਹੋਰ।
ਬੋਲਣਾ ਕੋਈ, ਦੱਸੋ ਕੋਈ ਗੱਲਬਾਤ।
ਮਹੱਲੇ 'ਚ ਕੀ
ਦੇਖਦਾ ਨਹੀਂ।
ਅੰਕਲ, ਕੋਈ ਬੋਲਣਾ ਚਾਹੁੰਦੇ ਹੋ, ਬੋਲੋ ਤੁਸੀਂ।
ਬੋਲ।
ਆਓ, ਨਾਲ ਤਾਂ ਆ ਜਾਓ 2 ਮਿੰਟ।
ਚੱਲਦੀ ਪਈ ਸੀ, ਹੁਣ ਮੈਂ ਕੀ ਰੋਕਾਂ?
ਨਾਲ ਖੜ ਜਾਓ, ਨਾਲ ਖੜ ਜਾਓ, ਬੋਲੋ ਕੁਛ ਜੋ ਠੀਕ ਹੈ।
ਤੁਸੀਂ ਇਹਦਾ ਨਾਮ ਬੋਲਿਆ ਵੀ ਤੁਸੀਂ ਇਹਨਾਂ ਦਾ ਨਹੀਂ ਬੋਲਣਾ ਕੁਝ ਵੀ, ਤੁਸੀਂ ਸਿਰਫ ਮਹੱਲੇ ਦੀ ਪ੍ਰੋਬਲਮਾਂ ਬਾਰੇ ਬੋਲਦੇ।
ਆ ਮੈਂ ਇੱਥੋਂ ਦਾ ਗਲੀ 'ਚ ਰਹਿਣਾ ਬਈ 25 ਸਾਲ ਤੋਂ, ਇੱਥੇ ਪਾਣੀ ਦੇ ਪਾਈਪ ਨਹੀਂ ਸੀਗੇ।
ਥੋੜਾ ਨਾਲ ਹੋ ਜਾਓ ਤੁਸੀਂ, ਪਿੱਛੇ ਨਾਲ ਖੜੋ। ਹਾਂ, ਇੱਥੇ ਖੜੋ ਪਾ।
ਹੁਣ ਸਾਨੂੰ ਲੱਗਦਾ ਕਿ ਵਿਕਾਸ ਹੋ ਸਕਦਾ।
ਹਾਂਜੀ ਭਾਜੀ, ਕੀ ਨਾਂ ਹੈ?
ਕਿਹੜਾ ਮਹੱਲਾ ਜੀ ਇਹ?
ਹਾਂਜੀ, ਕਰਨੈਲ ਸਿੰਘ ਫੇਸ।
ਤੇ ਕੀ ਕੀ ਪ੍ਰੋਬਲਮਾਂ ਤੁਹਾਡੀਆਂ ਚੱਲਦੀਆਂ ਨੇ?
ਸਾਨੂੰ ਪ੍ਰੋਬਲਮਾਂ ਬਹੁਤ ਆ ਰਹੀਆਂ ਸੀਗੀਆਂ। ਸਾਡਾ ਰੋਡ ਨਹੀਂ ਸੀ ਬਣਦਾ। ਸਾਨੂੰ ਮਤਲਬ ਬਹੁਤ ਟਾਈਮ ਹੋ ਗਿਆ ਸੀਗਾ ਰਹਿੰਦਿਆਂ ਨੂੰ, ਸਾਡੀ ਕਿਸੇ ਨੇ ਨਹੀਂ ਸੁਣੀ ਸੀਗੀ। ਸਰਕਾਰ ਨੇ।
ਇੱਥੇ ਕੌਂਸਲਰ ਕਿਹੜਾ ਹੈ?
ਹਾਂਜੀ, ਕੌਂਸਲਰ ਸੀਗਾ ਬਲਜਿੰਦਰ ਕੌਰ।
ਬਲਜਿੰਦਰ ਕੌਰ, ਉਹਨਾਂ ਨੇ ਕੋਈ ਵਿਕਾਸ ਕੀਤਾ ਇੱਥੇ ਦਾ?
ਨਹੀਂ ਜੀ, ਅਸੀਂ ਉਹਨਾਂ ਨੂੰ ਬਹੁਤ ਕੋਸ਼ਿਸ਼ਾਂ ਕੀਤੀਆਂ ਵੀ ਸਾਡਾ ਰੋਡ ਬਣਾ ਦਿਓ, ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ ਸੀਗੀ।
ਤੇ ਦਫ਼ਤਰ ਜਾਏ ਕੀ ਕਹਿੰਦੇ ਸੀਗੇ ਉਹ?
ਹਾਂਜੀ? ਅਸੀਂ ਦਫ਼ਤਰ 'ਚ ਜਾਏ ਆਉਂਦੇ ਸੀ, ਮੁੜੇ ਆਉਂਦੇ ਸੀ, ਕਹਿ ਦਿੰਦੇ ਸੀ ਵੀ ਟਾਈਮ ਲੱਗੂ, ਕੋਈ ਨਾ ਬਣਾ ਦਾਂਗੇ, ਬਣਾ ਦਾਂਗੇ।
ਦਫ਼ਤਰ ਜਦੋਂ ਜਾਂਦੇ ਸੀ?
ਉਹਨਾਂ ਨੇ ਕੋਈ ਸਾਡੀ ਹੈਲਪ ਨਹੀਂ ਕੀਤੀ। ਤੇ ਬੈਂਸ ਵੀ ਸੀਗੇ ਸਾਡੇ ਇੱਥੇ ਦੇ ਐਮਐਲਏ, ਉਹਨਾਂ ਨੇ ਵੀ ਸਾਡੀ ਕੁਛ ਨਹੀਂ ਕੀਤਾ। ਭੋਲਾ ਸਿੰਘ ਜੀ ਵੀ ਤੇ ਉਹਨਾਂ ਨੇ ਵੀ ਸਾਡੀ ਕੁਛ ਨਹੀਂ ਕੀਤੀ ਹੈਲਪ। ਹਾਂਜੀ, ਹੁਣ ਆਮ ਪਾਰਟੀ ਦੇ ਆਏ ਨੇ ਬੰਦੇ, ਹਾਂਜੀ, ਉਹਨਾਂ ਨੇ ਸਾਡਾ ਰੋਡ ਬਣਾਇਆ।
ਹਾਂਜੀ।
ਸ਼ਮਸ਼ੇਰ ਸਿੰਘ ਭਾਜੀ।
ਉਹਨਾਂ ਨੇ ਕੰਮ ਕਰਾਇਆ?
ਕੁਲਵੰਤ ਸਿੱਧੂ ਨੇ, ਹਾਂਜੀ, ਉਹਨਾਂ ਨੇ ਸਾਡੀ ਹੈਲਪ
ਤੇ ਸ਼ਮਸ਼ੇਰ ਸਿੰਘ ਜੀ ਕੌਣ ਆ?
ਸ਼ਮਸ਼ੇਰ ਸਿੰਘ ਜੀ ਸਾਡੇ ਮਹੱਲੇ ਦੇ ਐਮਐਲਏ ਨੇ, ਕੌਂਸਲਰ।
ਕੌਂਸਲਰ ਹੈ।
ਹਾਂਜੀ।
ਅੱਛਾ।
ਬਸ ਕਹਿਣਾ ਤਾਂ ਕੀ ਆ ਸਰ ਵੀ ਸਾਨੂੰ ਜਿੰਨੇ ਸਾਲ ਇੱਥੇ ਹੋ ਗਏ ਸੀ ਰਹਿੰਦਿਆਂ ਨੂੰ, ਹੁਣ ਸਾਨੂੰ ਲੱਗ ਰਿਹਾ ਵੀ ਬਹੁਤ ਵਧੀਆ ਫੀਲ ਹੋ ਰਿਹਾ। ਪਹਿਲਾਂ ਤਾਂ ਜਦੋਂ ਘਰੋਂ ਬਾਹਰ ਨਿਕਲਦੇ ਸੀ, ਚਿੱਕੜ 'ਚ ਪੈਰ, ਮਿੱਟੀ ਘੱਟਾ, ਐਦਾਂ ਮਤਲਬ ਸਾਨੂੰ ਹੀ ਪਤਾ ਵੀ ਅਸੀਂ ਕਿੱਦਾਂ ਰਹਿੰਦੇ ਸੀ।
ਪਹਿਲਾਂ ਮਤਲਬ ਨਰਕ 'ਚ ਰਹਿ ਰਹੇ ਸੀਗੇ।
ਬਸ ਇਹ ਤਾਂ ਹੁਣ ਸਾਨੂੰ ਹੀ ਪਤਾ ਵੀ ਨਰਕ ਨਾਲੋਂ ਵੀ ਵੱਧ ਹੁਣ ਵੀ ਹਵਾ ਚੱਲਦੀ ਪਈ ਆ, ਤੁਸੀਂ ਦੇਖ ਲਓ ਵੀ ਭੋਰਾ ਮਿੱਟੀ ਨਹੀਂ ਉੱਡਦੀ। ਪਹਿਲਾਂ ਬਿਨਾਂ ਹਵਾ ਤੋਂ ਵੀ ਪਤਾ ਚੱਲਦਾ ਸੀ ਵੀ ਹਲੇ 19।
ਇਹ ਐਸੀ ਕਿਹੜੀ ਕਰਾਮਾਤ ਹੋ ਗਈ ਜਿਹੜੀ ਹੁਣ ਸਭ ਕੁਝ ਸਹੀ ਹੋ ਗਿਆ?
ਹੁਣ ਦੇਖੋ ਹੁਣ
ਇਹ ਸਿਰ ਕਿਹਦੇ ਸਿਰ ਤੇ ਬੰਦੇ ਹੋ?
ਹੁਣ ਨਵੀਂ ਸਰਕਾਰ ਆਈ ਆ, ਅਸੀਂ ਤਾਂ ਉਸ ਹਿਸਾਬ ਨਾਲ ਨਵੀਂ ਸਰਕਾਰ ਦਾ ਹੀ ਕਵਾਂਗੇ। ਜਿਹੜੇ ਸਮੇਂ 'ਚ ਹੋਈ ਆ ਚੀਜ਼, ਅਸੀਂ ਤਾਂ ਉਹਨਾਂ ਦਾ ਹੀ ਕਵਾਂਗੇ, ਠੀਕ ਹੈ। ਨਹੀਂ ਤਾਂ ਸਾਨੂੰ ਜਦੋਂ ਤੇ ਸਾਡੇ ਫਸਟ ਟਾਈਮ ਅਕਾਲੀਆਂ ਨੇ 10 ਸਾਲ ਕੀਤਾ ਹਨਾ ਰਾਜ ਉਰੇ, ਜੋ ਵੀ ਸਾਡੇ ਕੌਂਸਲਰ ਸਾਹਿਬ ਸੀਗੇ, ਫਿਰ Congress ਦੇ ਆਏ, ਠੀਕ ਆ। ਅਸੀਂ ਮਤਲਬ ਸਾਰਿਆਂ ਨੂੰ ਹੀ ਕਿਹਾ, ਜਿਨ੍ਹਾਂ ਨੇ ਵੀ ਕਿਹਾ ਬਸ ਬਣ ਗਈ, ਬਸ ਬਣ ਗਈ, ਬਸ ਬਣ ਗਈ।
ਤੁਹਾਨੂੰ ਲੱਗਦਾ ਇਹ ਨਵੀਂ ਸਰਕਾਰ ਜਿਹੜੀ ਹੈ ਕਿ ਉਹਦੇ ਕਰਕੇ ਤੁਹਾਡਾ ਹੱਲ ਹੋਇਆ?
ਅਸੀਂ ਤਾਂ ਹੁਣ ਇਹੀ ਕਵਾਂਗੇ, ਜੋ ਨਵੀਂ ਸਰਕਾਰ ਆਈ ਆ ਤਾਂ ਉਹਨਾਂ ਨੇ ਹੀ ਸਾਡੇ ਲਈ ਤਾਂ ਕੀਤਾ। ਅਸੀਂ ਤਾਂ ਹੁਣ ਇਹ ਨਹੀਂ ਕਹਿੰਦੇ, ਠੀਕ ਆ, ਸਾਡੇ ਤਾਂ ਮਹੱਲੇ 'ਚ ਸਾਰੇ ਜਾਣ ਪਛਾਣ ਦੇ ਆ, ਠੀਕ ਆ।
ਨਵੀਂ ਸਰਕਾਰ ਨੇ ਇੱਕ ਹੋਰ ਐਲਾਨ ਕੀਤਾ ਕਿ 1 ਜੁਲਾਈ ਤੋਂ 300 ਯੂਨਿਟ ਪਰ ਮੰਥ ਫ੍ਰੀ ਹੋਣਗੇ।
ਬਹੁਤ ਵਧੀਆ ਗੱਲ ਹੈ ਜੀ, ਜਦੋਂ ਹੋਣਗੇ ਅਸੀਂ ਤਾਂ।
ਤੁਹਾਨੂੰ ਲੱਗਦਾ ਕਿ
ਕਰਨਗੇ, ਕਰਨਗੇ, ਕਰਨਗੇ।
ਦੇਖੋ, ਜੇ ਅਸੀਂ ਉਹਨਾਂ ਤੇ ਵਿਸ਼ਵਾਸ ਜਤਾਇਆ, ਵੈਸੇ ਤਾਂ ਦੁਨੀਆ ਤਾਂ ਚਲੋ ਕਹਿੰਦੀ ਆ ਵੀ ਉਹਨਾਂ ਨੇ 3 ਮਹੀਨਿਆਂ 'ਚ ਕੁਝ ਨਹੀਂ ਕੀਤਾ। ਹੁਣ ਤੁਸੀਂ ਇਹ ਵੀ ਦੇਖੋ, ਲੋਕਾਂ ਨੂੰ ਚਾਹੀਦਾ ਸੋਚਣਾ ਵੀ 3 ਮਹੀਨਿਆਂ 'ਚ ਕਿੱਥੇ ਕੋਈ ਸਰਕਾਰ ਕਰ ਲੂਗੀ। ਇੰਨੇ 'ਚ ਤਾਂ ਅਗਲੇ ਨੇ ਕਾਗਜ਼ੀ, ਉਹਨਾਂ ਨੂੰ ਪਤਾ ਨਹੀਂ ਵੀ ਕਿਹਨੇ ਕਿੱਥੇ ਰੱਖੇ ਹੋਏ ਆ।
ਠੀਕ ਹੈ।
ਠੀਕ ਆ, ਇੰਨੇ ਕੁ ਟਾਈਮ 'ਚ ਨਹੀਂ, ਸਾਲ ਘੱਟੋ ਘੱਟ ਦੇਣਾ ਚਾਹੀਦਾ, ਇੱਕ ਟੀਮ ਨੂੰ ਸਾਲ ਦੇਣਾ ਚਾਹੀਦਾ। ਇੱਕ ਸਾਲ ਬਾਅਦ ਆਪਾਂ ਨੂੰ ਉਹਨਾਂ ਦੀਆਂ ਜੋ ਵੀ ਪ੍ਰੋਬਲਮਸ ਉਹਨਾਂ ਤੋਂ ਨਹੀਂ ਸੋਲਵ ਹੋਈਆਂ।
ਤੁਹਾਡਾ ਮਤਲਬ ਹੈ ਕੇਜਰੀਵਾਲ ਸਾਹਿਬ ਨੇ ਜਿਹੜੀਆਂ ਵੀ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਹੋਣਗੀਆਂ?
ਹਲੇ ਮੌਕਾ ਦੇਣਾ ਚਾਹੀਦਾ, ਹੋਣਗੀਆਂ, ਹਲੇ ਤਾਂ ਇਹੀ ਸੋਚਦੇ ਆ।
ਲੇਕਿਨ ਪਹਿਲੀ ਗਰੰਟੀ ਤੇ ਹੁਣ ਹੋ ਗਈ ਨਾ?
ਹਾਂਜੀ ਹਾਂਜੀ।
ਦੂਸਰੀ ਗਰੰਟੀ ਔਰਤਾਂ ਲਈ ਜਿਹੜੀ 1000 ਰੁਪਏ
ਉਹੀ ਹੈ ਨਾ ਵੀ ਜੋ ਜੋ ਉਹਨਾਂ ਨੇ ਕਿਹਾ ਹੋ ਰਿਹਾ ਵਾ, ਠੀਕ ਆ। ਜਦੋਂ ਸਾਲ ਸਾਲ ਬੀਤ ਗਿਆ, ਕੁਝ ਨਹੀਂ ਹੋਊਗਾ, ਫਿਰ ਆਪਾਂ ਕਹਿ ਸਕਦੇ ਆ ਵੀ ਠੀਕ ਆ ਵੀ ਆਪਾਂ ਉਹਨਾਂ ਤੇ ਤੁਹਮਤ। ਕਈ ਲੋਕ ਹੁਣ ਕਹਿ ਦਿੰਦੇ ਆ ਵੀ ਦੇਖੋ ਜੀ ਇਹਨਾਂ ਇਹ ਆਏ ਨੇ, ਇਹ ਬਦਲਾਅ ਨਹੀਂ ਹੋਇਆ, ਬਦਲਾਅ ਨਹੀਂ ਹੋਇਆ। ਇੰਨੀ ਛੇਤੀ ਕਿਹੜਾ ਬਦਲਾਅ ਜਾਂਦਾ, 70 ਸਾਲ ਹੋ ਗਏ ਰਹਿੰਦਿਆਂ ਨੂੰ। ਥੋੜਾ ਹਰੇਕ ਚੀਜ਼ ਨੂੰ ਟਾਈਮ ਦਿਓ, ਟਾਈਮ ਦੇਣ ਤੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਹੁੰਦਾ। ਜਦੋਂ ਆਪਾਂ ਰੋਜ਼ ਤੂਮਤਾਂ ਲਾਈ ਜਾਂਦੇ, ਬੰਦਾ ਪਜਲ ਹੋ ਜਾਂਦਾ, ਉਹ ਬੰਦਾ ਕੀ ਕਰੂਗਾ? ਉਹਨਾਂ ਨੂੰ ਟਾਈਮ ਦੇਣਾ ਇੱਕ ਉਹਨਾਂ ਦਾ ਵੀ ਫਰਜ਼ ਆ, ਅਗਲੇ ਨੇ ਇੰਨੀ ਵੱਡੀ ਜ਼ਿੰਮੇਵਾਰੀ ਲਈ ਆ, ਪਰ ਥੋੜਾ ਟਾਈਮ।
ਰਹਿੰਦਿਆਂ ਨੂੰ ਸਾਡੀ ਕਿਸੇ ਨੇ ਨਹੀਂ ਸੁਣੀ। ਹੁਣ ਨਵੀਂ ਸਰਕਾਰ ਆਈ ਆ ਤਾਂ ਸਾਡੀ ਸੁਣੀ ਆ।
ਹੁਣ ਤੁਹਾਡੀ ਲਾਟਰੀ ਨਿਕਲ ਗਈ ਹੈ।
ਹਾਂਜੀ, ਸਾਡੀ ਲੈਟਰੀ ਨਿਕਲ ਗਈ।
ਠੀਕ ਹੈ।
ਤੇ ਸਾਡੀ ਸ਼ਮਸ਼ੇਰ ਨੇ ਔਰ ਸਿੱਧੂ ਕੁਲਵੰਤ ਨੇ, ਇਹਨਾਂ ਨੇ ਸਾਡੀ ਸੁਣੀ।
1000 ਰੁਪਏ ਮਹੀਨਾ ਕਹਿੰਦੇ ਇਹ ਮਿਲੂਗਾ, ਮਿਲ ਗਿਆ ਤੁਹਾਨੂੰ?
ਨਹੀਂ ਮਿਲਿਆ, ਨਹੀਂ ਹੈ।
ਨਹੀਂ ਮਿਲਿਆ? ਤੇ ਤੁਹਾਨੂੰ ਲੱਗਦਾ ਮਿਲੂਗਾ?
ਉਮੀਦ ਹੈ ਤੁਹਾਨੂੰ, ਉਮੀਦ ਹੈ?
ਮੈਂ ਤਾਂ ਮਿਲੂਗਾ।
ਦੂਸਰੇ ਪਾਸੇ ਸ਼ਮਸ਼ੇਰ ਸਿੰਘ ਗਰੇਵਾਲ, Aam Aadmi Party ਦੇ ਵਾਰਡ ਇੰਚਾਰਜ ਨੇ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿਕਾਸ ਰੁਕੇ ਹੋਏ ਸਨ। ਜਦੋਂ ਦੀ Aam Aadmi Party ਦੀ ਸਰਕਾਰ ਬਣੀ ਹੈ, ਇਸ ਇਲਾਕੇ ਦੇ ਰੁਕੇ ਹੋਏ ਕੰਮ ਕਰਵਾਏ ਜਾ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਐਮਐਲਏ ਕੁਲਵੰਤ ਸਿੰਘ ਸਿੱਧੂ ਦੇ ਸਹਿਯੋਗ ਨਾਲ ਸਾਰੇ ਕੰਮ ਹੋ ਰਹੇ ਨੇ ਅਤੇ ਉਹਨਾਂ ਦਾ ਪੂਰਾ ਸਹਿਯੋਗ ਹੈ। ਉਹਨਾਂ ਨੇ ਬੜੇ ਹੀ ਵਿਸਤਾਰ ਦੇ ਨਾਲ ਇਸ ਵਾਰਡ ਦੇ ਇਲਾਕੇ ਦੀ ਜਾਣਕਾਰੀ ਸਾਂਝੀ ਕੀਤੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਅਸੀਂ ਤੁਹਾਡਾ ਏਰੀਆ ਸਾਰਾ ਘੁੰਮ ਕੇ ਆਏ ਹਾਂ।
ਅੱਛਾ ਜੀ।
ਲੇਕਿਨ ਤੁਹਾਡੀ ਕਿਉਂ ਸ਼ਲਾਘਾ ਹੋ ਰਹੀ ਹੈ?
ਕਿਸ ਤਰ੍ਹਾਂ, ਮੈਂ ਸਮਝਿਆ ਨਹੀਂ ਜੀ।
ਲੇਕਿਨ ਏਰੀਏ 'ਚ ਕਈ ਏਰੀਏ ਐਸੇ ਹੈਗੇ ਜਿੰਨੇ ਲੋਕਾਂ ਦੇ ਏਰੀਏ 'ਚ ਕਾਫੀ ਸਾਲਾਂ ਤੋਂ ਉਸ ਏਰੀਏ 'ਚ ਕੰਮ ਨਹੀਂ ਹੋ ਰਹੇ ਸੀ।
ਹੂੰ ਹੂੰ ਠੀਕ ਹੈ ਜੀ।
ਇੱਕ ਅਸੀਂ ਏਰੀਏ 'ਚ ਹੋ ਕੇ ਆਏ ਹਾਂ, ਪਾਣੀ ਦਾ ਸੀਵਰੇਜ ਦਾ ਪਾਣੀ ਕਰਕੇ ਜਿਹੜੀ ਪਾਣੀ ਪਾਣੀ ਨਹੀਂ ਮਿਲ ਰਿਹਾ ਸੀ ਉਹਨਾਂ ਨੂੰ।
ਠੀਕ ਹੈ ਜੀ। ਓਕੇ।
ਉਹਨਾਂ ਦੇ ਸਬਮਰਸੀਬਲ ਪੰਪ ਲੱਗੇ ਹੋਏ ਸੀਗੇ, ਤਾਂ ਕਰਕੇ ਹਾਂਜੀ, ਪੰਜਾਬੀ ਬਾਗ।
ਪੰਜਾਬੀ ਬਾਗ ਗਏ ਸੀ? ਪੰਜਾਬੀ ਬਾਗ? ਠੀਕ ਹੈ ਜੀ।
ਉੱਥੇ ਤੁਹਾਡਾ ਹੀ ਨਾਂ ਲਿਆ ਜਾ ਰਿਹਾ, ਜਿਹੜਾ ਕਿ 4.5 ਸਾਲ ਕੌਂਸਲਰ ਮੌਜੂਦਾ ਹੋਣ ਦੇ ਬਾਵਜੂਦ ਕੰਮ ਨਹੀਂ ਹੋਏ ਉਹਨਾਂ ਦੇ।
ਠੀਕ ਹੈ ਜੀ। ਮੇਰਾ ਨਾਂ ਹੈਗਾ ਮੈਂ ਦੱਸਦਾ ਜੀ।
ਤੁਹਾਡਾ ਉਹਦੇ 'ਚ ਕੀ ਰੋਲ ਆ?
ਮੇਰਾ ਨਾਮ ਸ਼ਮਸ਼ੇਰ ਸਿੰਘ ਗਰੇਵਾਲ, ਮੈਂ ਇੰਚਾਰਜ ਹਾਂ ਜੀ ਵਾਰਡ ਨੰਬਰ 45 ਹਲਕਾ ਆਤਮਨਗਰ ਦਾ। ਸਰਦਾਰ ਕੁਲਵੰਤ ਸਿੰਘ ਸਿੱਧੂ ਜਿਹੜੇ ਐਮਐਲਏ ਆਪਣੇ ਹਲਕਾ ਆਤਮਨਗਰ ਦੇ ਨੇ, ਉਹ ਸਾਡੀ ਇੱਕ ਇਨਸਪੀਰੇਸ਼ਨ ਹੈ, ਸਾਡੇ ਬੌਸ ਨੇ। ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਵੇਂ ਉਹ ਸਾਡੀ ਡਿਊਟੀਆਂ ਲਾਉਂਦੇ ਨੇ, ਜਿਵੇਂ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾ ਕੇ ਮੈਨੂੰ ਵਾਰਡ ਦਾ ਇੰਚਾਰਜ ਲਾਇਆ, ਤੇ ਵਾਰਡ ਦੇ ਇੰਚਾਰਜ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਹੈ ਕਿ ਮੈਂ ਆਪਣੇ ਵਾਰਡ ਦੇ ਵਿੱਚ ਪੇਸ਼ ਆ ਰਹੀਆਂ ਜਿਹੜੀਆਂ ਸਮੱਸਿਆਵਾਂ ਨੇ, ਬਹੁਤ ਸਾਰੀਆਂ ਸਮੱਸਿਆ ਨੇ, ਮੈਂ ਗਿਣਾਉਣ ਲੱਗ ਗਿਆ ਤੇ ਕਾਫੀ ਸਮਾਂ ਲੱਗ ਜੂ, ਤੇ ਇਹਨਾਂ 'ਚ ਕੁਝ ਸਮੱਸਿਆਵਾਂ ਹੱਲ ਕਰਾਤੀਆਂ, ਕੁਝ ਹਜੇ ਚੱਲ ਰਿਹਾ ਕੰਮ। ਹੁਣ ਆਹ ਜਿਹੜੀ ਆਪਾਂ ਕਲੋਨੀ 'ਚ ਖੜੇ ਆ, ਇਹ ਗਲਾਡਾ ਕਲੋਨੀ ਹੈ ਆਪਣੇ ਦੁਗਰੀ ਫੇਜ਼ 3 'ਚ। ਇਹ ਗਲਾਡਾ ਕਲੋਨੀ ਦੀਆਂ ਵੀ ਬਹੁਤ ਸਮੱਸਿਆਵਾਂ ਸੀਗੀਆਂ। ਇਹਦਾ ਮੈਨੂੰ ਇਹਨਾਂ ਨੇ ਮੁਹੱਲਾ ਨਿਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਮੈਨੂੰ ਪ੍ਰਧਾਨ ਵੀ ਬਣਾਇਆ ਇੱਥੇ ਆਪਣੇ ਮੁਹੱਲੇ ਦਾ। ਤੇ ਇਸੇ ਤਰ੍ਹਾਂ ਜਿੰਨੇ ਕੰਮ ਹੁੰਦੇ ਆ ਜੀ, ਵੱਧ ਚੜ੍ਹ ਕੇ, ਸ਼ੁਰੂ ਤੋਂ ਆਦਤ ਹੈ ਕਿ ਕੋਈ ਬੇਇਨਸਾਫੀ, ਕੋਈ ਨਾਇਨਸਾਫੀ ਹੁੰਦੀ ਕਿਤੇ ਬਰਦਾਸ਼ਤ ਨਹੀਂ ਹੁੰਦੀ। ਇਸੇ ਤਰ੍ਹਾਂ ਲੋਕਾਂ ਦੇ ਕਈ ਕੰਮ ਐਸੇ ਰੁਕੇ ਹੋਏ ਸੀਗੇ, ਜਿਵੇਂ ਸਾਡੇ ਕੌਂਸਲਰ ਸਾਹਿਬ ਇੱਥੋਂ ਬੀਬੀ ਬਰਜਿੰਦਰ ਕੌਰ ਨੇ 4.5 ਸਾਲ, ਤੁਸੀਂ ਵਾਰਡ ਦੇ ਵਿੱਚ ਕਿਤੇ ਜਾ ਕੇ ਕਿਤੇ ਵੀ ਕਿਸੇ ਵੀ ਗਲੀ 'ਚ ਪੁੱਛ ਸਕਦੇ ਹੋ ਕਿ 4.5 ਸਾਲ ਉਹਨਾਂ ਨੇ ਕਿਤੇ ਦਰਸ਼ਨ ਵੀ ਹੋਏ ਉਹਨਾਂ ਦੇ? ਇਸੇ ਤਰ੍ਹਾਂ ਸਾਡਾ ਜਿਹੜਾ ਸਾਬਕਾ ਐਮਐਲਏ ਸਿਮਰਜੀਤ ਬੈਂਸ ਸੀਗਾ, ਇਹਦੇ ਕਿਸੇ ਨੂੰ ਦਰਸ਼ਨ ਹੋਏ? ਕਿਸੇ ਨੂੰ ਦਰਸ਼ਨ ਨਹੀਂ ਹੋਏ। ਇਸੇ ਕਰਕੇ ਐਮਐਲਏ ਨੂੰ ਲੋਕਾਂ ਨੇ ਲਾਂਭੇ ਕਰਤਾ। ਇਸੇ ਤਰ੍ਹਾਂ ਹੁਣ ਜਿਹੜੀ ਕੌਂਸਲਰ ਹੈ, ਇਹਨਾਂ ਦਾ ਵੀ ਟਾਈਮ ਨੇੜੇ ਆ ਗਿਆ ਜੀ, ਤੇ ਕਿਉਂਕਿ ਕੰਮ ਦੇ ਉੱਤੇ ਲੀਡਰ ਦੀ ਪਛਾਣ ਹੈ। ਜੇ ਤੁਸੀਂ ਕਿਸੇ ਨੂੰ, ਲੀਡਰ ਦਾ ਮਤਲਬ ਕੀ ਹੈ? ਲੀਡ ਕਰਨਾ। ਤੇ ਅਸੀਂ ਤਾਂ ਕਦੀ ਸਾਡੇ ਨਾ ਐਮਐਲਏ ਸਾਹਿਬ ਨੇ ਆਪਣੇ ਆਪ ਨੂੰ ਲੀਡਰ ਕਿਹਾ ਤੇ ਨਾ ਮੈਂ ਕਦੀ ਕਹਿਣਾ, ਕਿਉਂਕਿ ਅਸੀਂ ਇੱਕ ਸੇਵਾਦਾਰ ਹਾਂ। ਜਨਤਾ ਦੀ ਸੇਵਾ ਕਰਕੇ ਜਨਤਾ ਸਾਨੂੰ ਸਾਡੇ ਤੇ ਵਿਸ਼ਵਾਸ ਜਤਾਉਂਦੀ ਹੈ। ਜਿੱਥੇ ਜਾਂਦੇ ਹਾਂ ਸਾਨੂੰ ਮਾਨ ਸਤਿਕਾਰ ਮਿਲਦਾ ਹੈ। ਖਾਣੀਆਂ ਦੋ ਰੋਟੀਆਂ ਨੇ ਜੀ, ਪੈਸੇ ਨਹੀਂ ਖਾਣੇ, ਨੋਟ ਨਹੀਂ ਖਾਣੇ। ਲੋਕਾਂ ਨੇ ਕਰਪਸ਼ਨ ਦੀ ਤਹਿ ਲਾਈ ਹੋਈ ਸੀਗੀ ਜਿੰਨੇ ਆਹ ਪੋਲੀਟੀਸ਼ੀਅਨਸ ਨੇ। ਹੁਣ ਤੁਸੀਂ ਇੱਥੇ ਜਿੰਨੇ ਕੰਮ ਨੇ, ਹਰ ਇੱਕ ਕੰਮ 'ਚ ਕਮਿਸ਼ਨਾਂ ਖਾਧੀਆਂ ਜਾਂਦੀਆਂ ਸੀਗੀਆਂ। ਇਹ ਕਮਿਸ਼ਨ ਸਿਸਟਮ ਅਸੀਂ ਬੰਦ ਕਰਾਤਾ ਹੈ ਤੇ ਆਲਮੋਸਟ ਤਕਰੀਬਨ ਸਾਡੇ ਵਾਰਡ ਦੇ ਵਿੱਚ, ਸਾਡੇ ਹਲਕਾ ਆਤਮਨਗਰ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦਾ ਸਾਡੇ ਪ੍ਰਤੀ ਵਿਸ਼ਵਾਸ ਹੈ, ਪਿਆਰ ਹੈ। ਜਿੱਥੇ ਜਾਂਦੇ ਹਾਂ ਸਤਿਕਾਰ ਮਿਲਦਾ ਜੀ, ਇਹ ਤੋਂ ਵੱਡੀ ਕੋਈ ਚੀਜ਼ ਨਹੀਂ।
ਲੇਕਿਨ ਇਲਾਕਾ ਨਿਵਾਸੀਆਂ ਨੇ ਤੇ ਇੱਥੇ ਤੱਕ ਵੀ ਕਹਿ ਦਿੱਤਾ ਹੈ ਕਿ ਸਾਡੇ ਕੌਂਸਲਰ ਸ਼ਮਸ਼ੇਰ ਸਿੰਘ ਜੀ ਨੂੰ।
ਉਹਨਾਂ ਦਾ ਪਿਆਰ ਹੈ ਜੀ, ਇਲਾਕਾ ਨਿਵਾਸੀਆਂ ਦਾ ਪਿਆਰ ਹੈ, ਕਿਉਂਕਿ ਅਸੀਂ ਵਿਚਰਦੇ ਹਾਂ। ਕਈ ਐਸੇ ਲੋਕ ਨੇ ਜੋ ਸਿਰਫ ਇੱਕ ਫੋਟੋ ਕਰਾਉਣ ਦੇ ਖਾਤਰ ਭੱਜੇ ਵਿੱਚ ਚਲੇ ਜਾਣਗੇ, ਕਿਤੇ ਕੰਮ ਹੁੰਦਾ ਜਾ ਕੇ ਖੜ ਜਾਣਗੇ ਬਈ ਸਾਡੀ ਫੋਟੋ ਹੋ ਜਾਵੇ, ਪਰ ਸਾਡਾ ਇਹ ਕੰਮ ਨਹੀਂ। ਅਸੀਂ ਜਿੱਥੇ ਕੰਮ ਸ਼ੁਰੂ ਕਰਦੇ ਹਾਂ ਉੱਥੇ ਉਹਦੀ ਤਹਿ ਤੱਕ ਜਾਂਦੇ ਹਾਂ। ਕਿ ਉਹ ਹੁਣ ਵੀ ਸਵੇਰ ਦੀਆਂ ਕੰਪਲੇਂਟਾਂ, ਮੈਂ ਤਕਰੀਬਨ 3-4 ਕੰਪਲੇਂਟਾਂ ਸੀਗੀਆਂ, ਉਹ ਮੈਂ ਦਰੁਸਤ ਕਰਵਾਈਆਂ, ਲੱਗੇ ਹੋਏ ਆ।
ਪਰ ਕਈ ਇਲਾਕਾ ਨਿਵਾਸੀਆਂ ਨੇ ਇਹ ਵੀ ਕਿਹਾ ਕਿ 20 ਸਾਲ ਤੱਕ ਕੰਮ ਨਹੀਂ ਹੋਏ ਸਾਡੇ, ਲੇਕਿਨ ਇਹ 3 ਮਹੀਨੇ 'ਚ ਕੀ ਜਾਦੂ ਫੇਰਤਾ ਇਹਨਾਂ ਨੇ, ਆਮ ਪਾਰਟੀ ਨੇ?
ਹਾਂਜੀ, ਉਹ ਜਾਦੂ ਤਾਂ ਇਹ ਹੈ ਜੀ ਕਿ ਇਮਾਨਦਾਰੀ ਦਾ ਜਾਦੂ ਹੈ ਇਹ ਸਾਰਾ। ਸਾਡੇ ਜਿਹੜੇ ਪਾਰਟੀ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਮੈਂ ਮਾਨ ਸਾਹਿਬ ਨੂੰ ਹਮੇਸ਼ਾ ਤੋਂ ਇਹੀ ਗੱਲ ਕਹਿਣਾ ਕਿ ਉਹ ਮੈਨੂੰ ਹਮੇਸ਼ਾ ਲੱਗਦਾ ਜਿਵੇਂ ਉਹਨਾਂ ਦੇ ਨਾਂ ਦੇ ਪਹਿਲਾਂ ਚਾਰ ਅੱਖਰ ਨੇ BHAG, ਉਵੇਂ ਹੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਂ ਦੇ ਪਹਿਲਾਂ ਚਾਰ ਅੱਖਰ BHAG ਸੀਗਾ, ਤੇ ਉਹੀ ਨਾਂ ਮੈਨੂੰ ਤਾਂ ਉਹੀ ਲੱਗਦਾ ਕਿ ਉਹਨਾਂ ਨੇ ਸਾਡੇ ਵਿੱਚ ਆ ਕੇ ਪਹਿਲਾਂ ਉਹਨਾਂ ਨੇ ਅੰਗਰੇਜ਼ਾਂ ਤੋਂ ਸਾਨੂੰ ਨਿਜਾਤ ਦਵਾਈ ਸ਼ਹੀਦ ਆਜ਼ਮ ਨੇ। ਹੁਣ ਆ ਜਿਹੜੇ ਸਾਡੇ ਹੁਣ ਮੁੱਖ ਮੰਤਰੀ ਸਾਹਿਬ ਨੇ, ਇਹ ਸਾਨੂੰ ਕਰਪਸ਼ਨ ਦੇ ਜਿਹੜੇ ਦਲਦਲ 'ਚ ਫਸੇ ਹੋਏ ਕਾਲੇ ਅੰਗਰੇਜ਼, ਜਿਹੜੇ ਸਾਡੇ ਹਿੰਦੁਸਤਾਨੀ ਸਾਡੇ ਆਪ ਲੀਡਰ ਬਣੇ ਹੋਏ ਨੇ, ਇਹਨਾਂ ਨੂੰ ਹੁਣ ਲੀਡਰਾਂ ਤੋਂ ਸਾਨੂੰ ਨਿਜਾਤ ਦਵਾ ਦੇਣਗੇ। ਕਰਪਸ਼ਨ ਦੂਰ ਹੋ ਗਈ ਤਾਂ ਇਹ ਮੁਲਕ ਸੁਧਰ ਜੂਗਾ। ਇਹ ਸਾਡਾ ਮੇਨ ਮੋਟਿਵ ਹੈ ਜੀ।
ਲੇਕਿਨ ਹੁਣ ਜਿਹੜੀ ਮਾਨ ਸਾਹਿਬ ਵੱਲੋਂ ਪਹਿਲੀ ਗਰੰਟੀ ਜਿਹੜੀ ਹੈ 300 ਯੂਨਿਟ 2 ਮਹੀਨੇ ਦਾ 600,
ਹਾਂਜੀ ਹਾਂਜੀ, ਉਹ ਤਾਂ ਹੋ ਗਈ ਜੀ, ਹੁਣ ਬਸ 1 ਜੁਲਾਈ ਤੋਂ ਲਾਗੂ ਹੋ ਜਾਣੀ ਹੈ।
ਦੂਸਰੀ ਜਿਹੜੀ ਉਹਨਾਂ ਦੀ ਗਰੰਟੀ ਜਿਹੜੀ 1000 ਰੁਪਏ, ਉਹ ਉਹਨਾਂ ਦੀ ਬਜਟ ਦੇ ਵਿੱਚ ਅਜੇ ਤੱਕ
ਹਾਂਜੀ, ਉਹ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਜੀ ਬਜਟ 'ਚ ਕਿ 2 ਮਹੀਨੇ, ਹੱਦ 4 ਮਹੀਨੇ, ਦੇਖੋ ਮੈਕਸਿਮਮ ਸਾਲ ਕਹਿ ਤਾ, ਪਰ ਜਲਦੀ ਹੋ ਜਾਊਗਾ, ਕਿਉਂਕਿ ਜਿਹੜੀ ਇਮਾਨਦਾਰ ਸਰਕਾਰ ਹੁੰਦੀ ਹੈ ਨਾ ਜੀ, ਜਦੋਂ ਸਰਕਾਰੀ ਲੀਡਰ, ਜਿਹੜੇ ਲੀਡਰ ਹੁੰਦੇ ਨੇ, ਲੀਡਰਾਂ ਦੇ ਪੈਸਾ ਜਿਹੜਾ ਸਰਕਾਰ ਕੋਲੇ ਪੈਸੇ ਦੀ ਕਮੀ ਕਦੀ ਨਹੀਂ ਹੁੰਦੀ।
ਇੱਕ ਸਾਲ, ਇੱਕ ਸਾਲ ਤੱਕ ਉਹਨਾਂ ਨੇ ਪੋਸਟਪੋਨ ਹੋ ਗਿਆ। ਠੀਕ ਹੈ।
ਆ ਜਿਹੜਾ ਕਰਜ਼ਾਈ ਹੋਇਆ Punjab, ਇਹ ਸਿਰਫ ਇਹ ਲੀਡਰਾਂ ਨੇ ਆਪਣੇ ਘਰ ਭਰੇ, ਇਸ ਕਰਕੇ ਕਰਜ਼ਾਈ ਹੋਇਆ। ਤੁਸੀਂ ਅੱਜ ਵੀ ਦੇਖੋਗੇ ਇੱਕ ਵਾਇਰਲ ਹੋ ਰਹੀ ਹੈ ਪੋਸਟ, ਕੈਪਟਨ ਸਾਹਿਬ ਕਿਸੇ ਮੁਲਕ 'ਚ ਇਲਾਜ ਕਰਾ ਰਹੇ ਆ, ਬਾਦਲ ਸਾਹਿਬ ਕਿਸੇ ਹੋਰ ਮੁਲਕ 'ਚ ਇਲਾਜ ਕਰਾ ਰਹੇ ਆ।
ਹਾਂਜੀ ਹਾਂਜੀ।
ਬਾਈ ਤੁਸੀਂ ਇੱਥੇ ਕਿਉਂ ਨਹੀਂ ਬਣਾਏ, ਵਧੀਆ ਹਸਪੀਟਲ ਕਿਉਂ ਨਹੀਂ ਬਣਾਏ? ਇੱਥੇ ਸਿਟੀ ਸੈਂਟਰ ਸਾਡੇ ਏਰੀਏ ਦਾ ਸ਼ਹੀਦ ਭਗਤ ਸਿੰਘ ਨਗਰ 'ਚ ਸਿਟੀ ਸੈਂਟਰ ਦਾ ਕੰਮ ਸੀਗਾ, ਉਹਦੇ 'ਚ ਵੀ ਕਰਪਸ਼ਨ ਕਰਤੀ। ਜੇ ਅੱਜ ਸਿਟੀ ਸੈਂਟਰ ਬਣਿਆ ਹੁੰਦਾ, ਇਹ ਇਲਾਕੇ 'ਚ ਦੁਨੀਆ ਭਰ ਦੇ ਲੋਕਾਂ ਨੇ ਇੱਥੇ ਆ ਕੇ ਨਿਵੇਸ਼ ਕਰਨਾ ਸੀ।
ਵਾਰਡ ਦੇ ਇਲਾਕਾ ਨਿਵਾਸੀਆਂ ਨੂੰ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਉਣ ਵਾਲੀਆਂ ਚੋਣਾਂ ਕੌਂਸਲ ਦੀਆਂ ਹੋਣੀਆਂ?
ਹਾਂਜੀ, ਮੈਂ ਤਾਂ ਜੀ ਇਲਾਕਾ ਨਿਵਾਸੀਆਂ ਨੂੰ ਹਮੇਸ਼ਾ ਮਤਲਬ ਉਹਨਾਂ ਨੂੰ ਸ਼ੁਰੂ ਤੋਂ ਇਹੀ ਗੱਲ ਕਹਿੰਦਾ ਆ ਰਿਹਾ, ਕੋਈ ਵੀ ਸਮੱਸਿਆ ਮੈਨੂੰ ਦੱਸੋ, ਕਿਉਂਕਿ ਮੇਰੇ ਕੋਲ ਕੋਈ ਜਾਦੂ ਦੀ ਛੜੀ ਨਹੀਂ। ਮੈਂ ਸਿਰਫ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਦੀ ਟੀਮ ਦਾ ਇੱਕ ਮੈਂਬਰ ਆ। ਉਸੇ ਟੀਮ ਦੇ ਵਿੱਚ ਸਾਡੇ ਇੱਕ ਪ੍ਰੋਪਰ ਸਾਡਾ ਸਿਸਟਮ ਬਣਿਆ ਹੋਇਆ, ਕਿਹੜੇ ਬੰਦੇ ਨੇ ਕਿੱਥੇ ਡਿਊਟੀ ਲਾਉਣੀ ਹੈ, ਕਾਰਪੋਰੇਸ਼ਨ ਦੇ ਕਿਵੇਂ ਕੰਮ ਕਰਾਉਣੇ ਆ, ਹੋਰ ਕੰਮ ਕਿੱਦਾਂ ਹੋਣੇ ਆ, ਉਸੇ ਟੀਮ ਦੇ ਵਿੱਚ ਅਸੀਂ ਰਲ ਕੇ ਕਰੀ ਜਾਂਦੇ ਆ ਸਾਰੇ ਕੰਮ। ਤੇ ਬਾਕੀ ਵਾਰਡ ਨਿਵਾਸੀਆਂ ਦਾ ਹਮੇਸ਼ਾ ਧੰਨਵਾਦ ਕਰਦਾ ਮੈਂ, ਕਿਉਂਕਿ ਇਹੀ ਸਾਡੀ ਤਾਕਤ ਨੇ। ਇਹਨਾਂ ਨੇ ਹੀ ਜਿਹੜੇ ਭ੍ਰਿਸ਼ਟ ਲੋਕ ਨੇ ਇਹਨਾਂ ਨੂੰ ਭਜਾਉਣਾ ਹੈ। ਭਜਾ ਵੀ ਦਿੱਤਾ ਐਮਐਲਏ, ਗਾਹਾਂ ਵੀ ਭਜਾ ਦੇਣਗੇ ਜਿਹੜੇ ਹੈਗੇ ਨੁਮਾਇੰਦੇ। ਤੇ ਅੱਗੇ ਸਾਨੂੰ ਮਹਾਰਾਜ ਮੌਕਾ ਦੇਵੇ, ਮੈਂ ਵਾਅਦਾ ਕਰਦਾ ਵਾਂ ਆਪਣੇ ਵਾਰਡ ਨਿਵਾਸੀਆਂ ਨੂੰ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਜਿਹੜੀ ਡਿਵੈਲਪਮੈਂਟ ਇੱਥੇ ਹੋ ਜਾਊਗੀ। ਬਾਕੀ ਮੈਨੂੰ ਵਾਰਡ ਨਿਵਾਸੀਆਂ ਤੇ ਪੂਰਾ ਵਿਸ਼ਵਾਸ ਹੈ, ਐਮਐਲਏ ਸਾਹਿਬ ਤੇ ਵਿਸ਼ਵਾਸ ਹੈ, ਆਪਣੀ ਪਾਰਟੀ ਤੇ ਵਿਸ਼ਵਾਸ ਹੈ, ਤੇ ਸਾਡੀ ਗਾਹਾਂ ਵੀ ਜਿੱਤਾਂ ਹੁੰਦੀਆਂ ਰਹਿਣਗੀਆਂ।
ਠੀਕ ਹੈ।
ਜਦੋਂ ਇਲਾਕੇ ਦੀ ਕੌਂਸਲਰ ਬਲਜਿੰਦਰ ਕੌਰ ਨੂੰ ਉਹਨਾਂ ਦੇ ਹੀ ਵਾਰਡ ਵਿੱਚ ਰੁਕੇ ਹੋਏ ਵਿਕਾਸ ਕਾਰਜਾਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੇ ਹੁਣ Aam Aadmi Party ਦੀ ਸਰਕਾਰ ਵੇਲੇ ਕੰਮ ਰੁਕੇ ਹੋਏ ਹਨ, ਇਹ ਸਾਡੀ ਮਿਹਨਤ ਦਾ ਹੀ ਨਤੀਜਾ ਹੈ, ਕਿਉਂਕਿ ਇਸ ਇਲਾਕੇ ਦੇ ਟੈਂਡਰ ਪਹਿਲਾਂ ਤੋਂ ਹੀ ਲਗਾਏ ਗਏ ਸੀ। ਉਹਨਾਂ ਦੱਸਿਆ ਕਿ ਮੈਂ ਆਪਣੇ ਇਲਾਕੇ ਦੇ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਨੇ, ਕਿਉਂਕਿ ਇਲਾਕੇ ਦੀ ਜਨਤਾ ਨੇ ਹੀ ਮੈਨੂੰ ਜਿਤਾਇਆ ਹੈ। ਵਿਰੋਧੀ ਪਾਰਟੀਆਂ ਅੱਗੇ ਹੋ ਕੇ ਆਪਣਾ ਨਾਮ ਚਮਕਾਉਣ ਦੇ ਲਈ ਚੋਟੀ ਦਾ ਜ਼ੋਰ ਲਗਾਉਂਦੀਆਂ ਰਹਿਣ, ਲੇਕਿਨ ਇਲਾਕੇ ਦੀ ਜਨਤਾ ਸਭ ਦੇਖ ਰਹੀਆਂ ਨੇ। ਇਸ ਵਾਰਡ ਦੀ ਕੌਂਸਲਰ ਬਲਜਿੰਦਰ ਕੌਰ ਨੇ ਇਸ ਵਾਰਡ ਦੀ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ।
ਹਾਂਜੀ, ਪੁੱਛੋ।
ਮੈਡਮ, ਇਲਾਕੇ ਦੇ ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹਨ ਕਿ 4.5 ਸਾਲ ਬੀਤ ਗਏ ਤੇ ਸਾਡੇ ਏਰੀਏ 'ਚ ਕੋਈ ਕੰਮ ਨਹੀਂ ਹੋਇਆ। ਆਮ ਪਾਰਟੀ ਦੇ ਆਉਣ ਨਾਲ 3 ਮਹੀਨੇ 'ਚ ਹੀ ਵਿਕਾਸ ਹੋਣੇ ਸ਼ੁਰੂ ਹੋ ਗਏ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਪਹਿਲਾਂ ਇਹ ਦੱਸੋ ਵੀ ਕਿਹੜੇ ਲੋਕਾਂ ਨੇ ਕਿਹੜਾ ਕਿਹੜਾ ਕੰਮ, ਕਿਹੜੇ ਮਹੱਲੇ ਦੀ ਤੁਸੀਂ ਪਹਿਲਾਂ ਆਪਾਂ ਗੱਲ ਕਰਨੀ ਹੈ। ਤੁਸੀਂ ਕਿਹੜੇ ਮਹੱਲੇ 'ਚ ਗਏ ਸੀ ਤੇ ਉਹਨਾਂ ਨੇ ਕੀ ਕੀਤਾ?
ਮਹੱਲਾ ਸੈਂਸੀਆਂ ਦਾ ਮਹੱਲਾ ਮੇਰੇ ਕੋਲ ਸ਼ਾਇਦ।
ਕਰਨੈਲ ਸਿੰਘ ਨਗਰ ਫੇਸ 3।
ਹਾਂਜੀ ਹਾਂਜੀ।
ਉਹ ਕਹਿੰਦੇ ਕਈ ਤਰ੍ਹਾਂ ਕਈ ਜਦੋਂ ਆਪਣੇ ਕਈ ਸਰਕਾਰਾਂ ਬਦਲ ਗਈਆਂ ਪਰ ਸਾਡੀ ਸੜਕ ਨਹੀਂ ਬਣੀ ਸੀ, ਹੁਣ ਸੜਕ ਉਹਨਾਂ ਨੇ ਬਣਵਾਤੀ।
ਉਹ ਦੇਖੋ, ਸਾਡਾ ਕਰਨੈਲ ਸਿੰਘ ਨਗਰ ਫੇਸ 3 ਦਾ ਬਿਫੋਰ ਇਲੈਕਸ਼ਨ ਵਰਕ ਆਰਡਰ ਹੋ ਗਏ ਸੀ। ਅਸੀਂ ਫਾਈਲ ਤਿਆਰ ਕਰਵਾ ਕੇ, ਵਰਕ ਆਰਡਰ ਕਰਵਾ ਕੇ ਔਰ ਸਾਡੇ ਜਿਹੜੇ ਕੰਟਰੈਕਟਰ ਨੇ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਤੇ ਇਨ ਬਿਟਵੀਨ ਇਲੈਕਸ਼ਨ ਆ ਗਈਆਂ, ਕੋਡ ਲੱਗਣ ਕਰਕੇ ਤੁਹਾਨੂੰ ਆਪਾਂ ਨੂੰ ਸਭ ਨੂੰ ਪਤਾ ਹੈ, ਪੜ੍ਹੇ ਲਿਖੇ ਲੋਕਾਂ ਨੂੰ, ਕਿ ਕੋਡ ਲੱਗਣ ਕਰਕੇ ਕੰਮ ਨਹੀਂ ਹੋਇਆ। ਕੁਛ ਇੱਦਾਂ ਦਾ ਹੋਇਆ ਕਿ ਕੁਛ, ਚਲੋ ਮੇਰੀ Congress ਪਾਰਟੀ ਹੈ, ਉਹਦੇ ਵਿੱਚ ਵੀ ਕਈ ਲੀਡਰ ਇਹੋ ਜਿਹੇ ਸੀਗੇ ਕਿ ਉਹਨਾਂ ਨੂੰ ਲੱਗਿਆ ਵੀ ਮੇਰਾ ਕੰਮ ਛੁਡਾ ਕੇ ਮੈਂ ਆਪਣੇ ਏਰੀਏ ਦੇ ਵਿੱਚ ਕੰਟਰੈਕਟਰ ਲੈ ਜਾਵਾਂ। ਇਹ ਮੇਰੀ ਗਲਤੀ ਨਹੀਂ ਸੀਗੀ, ਇਹ ਇੱਕ ਸਾਡਾ ਇੱਕ ਨੈਗੇਟਿਵ ਪੁਆਇੰਟ ਰਿਹਾ, ਠੀਕ ਹੈ। ਉਹ ਕੰਮ ਛੱਡ ਕੇ ਦੂਸਰੇ ਏਰੀਏ ਦੇ ਵਿੱਚ ਗਏ ਤਾਂ ਤਾਂ ਕਰਕੇ ਮੇਰਾ ਕੰਮ ਲੇਟ ਹੋ ਗਿਆ। ਹੁਣ ਦੁਬਾਰਾ ਤੋਂ ਕੰਮ ਸ਼ੁਰੂ ਕਰ ਦਿੱਤਾ ਗਿਆ। ਜੇ Aam Aadmi Party ਇਹ ਕਹਿੰਦੀ ਹੈ ਵੀ ਅਸੀਂ ਕੰਮ ਕਰਵਾਏ ਨੇ, ਉਹਨਾਂ ਨੂੰ ਇਹ ਪੁੱਛਿਆ ਜਾਵੇ, ਜੇ ਉਹ ਪੜ੍ਹੇ ਲਿਖੇ ਨੇ ਜਾਂ ਉਹਨਾਂ ਨੂੰ ਕਾਰਪੋਰੇਸ਼ਨ ਦੇ ਕੰਮਾਂ ਦੀ ਥੋੜ੍ਹੀ ਜਿਹੀ ਵੀ ਨੌਲੇਜ ਆ, ਉਹਨਾਂ ਨੂੰ ਇਹ ਪੁੱਛੋ ਕਿ ਇੱਕ ਫਾਈਲ ਤਿਆਰ ਹੋਣ ਨੂੰ ਕਿੰਨਾ ਟਾਈਮ ਲੱਗਦਾ ਹੈ। ਤੇ 3 ਮਹੀਨਿਆਂ ਦੇ ਵਿੱਚ ਨਾ ਤਾਂ ਫਾਈਲ ਤਿਆਰ ਹੁੰਦੀ ਹੈ, ਨਾ ਟੈਂਡਰ ਪਾਸ ਹੁੰਦਾ, ਨਾ ਵਰਕ ਆਰਡਰ ਹੁੰਦੇ। FMCC ਦੀ ਮੀਟਿੰਗ ਹੋਏਗੀ ਤਾਂ ਮੇਰਾ ਪੂਰਾ ਪ੍ਰੋਸੀਜਰ ਜਿਹੜਾ ਉਹ ਖਤਮ ਹੋਊਗਾ। ਉਸ ਤੋਂ ਬਾਅਦ ਜਿਹੜਾ ਕਿ ਕੰਟਰੈਕਟਰ ਨੂੰ ਕੰਮ ਅਲਾਟ ਹੋਊਗਾ ਤੇ ਕੰਮ ਸ਼ੁਰੂ।
ਤੁਸੀਂ ਜਿਹੜੀ ਫਾਈਲ ਦੀ ਗੱਲ ਕਰਦੇ ਹੋ, ਆਮ ਪਾਰਟੀ ਤੋਂ ਪਹਿਲਾਂ ਤੁਸੀਂ File?
Before election, MLA assembly ਤੋਂ ਪਹਿਲਾਂ ਮੇਰੇ ਪੂਰੇ ਵਾਰਡ ਦੀਆਂ ਫਾਈਲਾਂ ਤਿਆਰ ਹੋ ਕੇ ਵਰਕ ਆਰਡਰ ਹੋਏ ਹੋਏ ਸੀਗੇ।
ਠੀਕ ਹੈ।
ਕੁਛ ਤਾਂ ਕੰਮ ਸ਼ੁਰੂ ਹੋ ਗਏ, ਕੁਛ ਨਹੀਂ ਹੋਏ, ਕੋਡ ਲੱਗਣ ਕਰਕੇ ਉਹ ਹੁਣ ਸ਼ੁਰੂ ਹੋਏ।
ਲੇਕਿਨ ਉਹ ਆਮ ਪਾਰਟੀ ਦੇ ਆਉਣ ਤੋਂ ਬਾਅਦ ਸ਼ੁਰੂ ਹੋਏ ਹੈ ਨਾ? ਇਹਦਾ ਮਤਲਬ
ਨਹੀਂ, Aam Aadmi Party ਹੋ ਗਏ ਸ਼ੁਰੂ। ਚਲੋ ਕੋਈ ਕੰਟਰੈਕਟਰਸ ਦੀ ਇਹਦਾ ਇੱਕ ਮਾਈਨਸ ਫੈਕਟਰ ਇਹ ਵੀ ਰਿਹਾ ਕਿ ਜਦੋਂ Aam Aadmi Party ਦੀ ਸਰਕਾਰ ਆਈ ਹੈ, ਜਦੋਂ ਸਾਡੀ ਸਰਕਾਰ ਸੀਗੀ, ਮੇਅਰ ਸਾਹਿਬ ਜਾਂਦੇ ਸੀ, ਸਰਕਾਰ ਤੋਂ ਪੈਸਾ ਲੈ ਕੇ ਆਉਂਦੇ ਸੀ, ਨਾਲ ਦੀ ਨਾਲ ਠੇਕੇਦਾਰਾਂ ਨੂੰ ਪੇਮੈਂਟ ਕਰਦੇ ਸੀ, ਚਾਹੇ ਥੋੜ੍ਹੀ ਕਰਨ ਚਾਹੇ ਬਹੁਤੀ ਕਰਨ, ਤੇ ਠੇਕੇਦਾਰਾਂ ਨੇ ਕਦੀ ਕੰਮ ਕਰਨ ਨੂੰ ਮਨਾ ਨਹੀਂ ਕੀਤਾ।
ਠੀਕ ਹੈ।
ਜਦੋਂ ਦੀ ਇਹ ਸਰਕਾਰ ਆਈ ਹੈ, ਠੇਕੇਦਾਰਾਂ ਨੂੰ ਪੇਮੈਂਟ ਨਹੀਂ ਮਿਲ ਰਹੀ। Punjab ਸਰਕਾਰ ਵੱਲੋਂ ਜਿੰਨਾ ਫੰਡ ਕਾਰਪੋਰੇਸ਼ਨ ਨੂੰ ਆਉਣਾ ਚਾਹੀਦਾ ਨਹੀਂ ਆ ਰਿਹਾ। ਤਾਂ ਠੇਕੇਦਾਰ ਕਹਿੰਦੇ ਜੀ ਜਦ ਤੱਕ ਅਸੀਂ ਵੀ ਆਪਣੇ ਬੱਚੇ ਪਾਲਣੇ ਆ, ਉਹਨਾਂ ਦੀ ਇਹ ਵਰਡਿੰਗ ਸੀ ਕਿ ਅਸੀਂ ਵੀ ਆਪਣੇ ਬੱਚੇ ਪਾਲਣੇ ਆ, ਸਾਨੂੰ ਥੋੜ੍ਹਾ ਜਿਹਾ ਤਾਂ ਕੁਛ ਪੇਮੈਂਟ ਮਿਲੇ ਨਾ ਤਾਂ ਕਿ ਅਸੀਂ ਕੰਮ ਸ਼ੁਰੂ ਕਰ ਸਕੀਏ। ਇਸ ਕਰਕੇ ਉਹਨਾਂ ਨੇ ਕੰਮ ਰੋਕੇ ਹੋਏ।
ਇੱਕ ਤੁਹਾਡੀ ਨੌਲੇਜ 'ਚ ਹੋਣਾ ਹੈ ਕਿ ਇੱਕ ਏਰੀਆ ਐਸਾ ਹੈਗਾ, ਉੱਥੇ ਪਾਣੀ ਨਹੀਂ, ਪਾਈਪਾਂ ਨਹੀਂ ਪਈਆਂ ਪਾਣੀ ਦੀਆਂ, ਉਹ 25 ਸਾਲ ਤੱਕ ਨਹੀਂ ਪਈਆਂ, ਉਹ ਹੁਣ ਕਿੱਦਾਂ ਪੈ ਗਈਆਂ?
ਇਹ ਵੀ ਮੇਰੇ ਕੰਮ ਕਰਾਏ ਹੋਏ ਆ, ਵਰਕ ਆਰਡਰ ਕਰਾਏ ਹੋਏ।
ਅੱਛਾ, ਤੁਹਾਡੇ ਵਰਕ ਆਰਡਰ ਕਰਾਏ ਸੀ।
ਕਿੰਨੀ ਦੇਰ ਪਹਿਲੇ?
ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕੀ ਹਾਂ ਨਾ ਜੀ ਕਿ 3 ਮਹੀਨੇ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਕੋਈ ਵਰਕ ਆਰਡਰ ਨਹੀਂ ਹੁੰਦਾ, ਨਾ ਟੈਂਡਰ ਲੱਗਦੇ ਹੈ, ਨਾ ਫਾਈਲ ਪਾਸ ਹੁੰਦੀ ਹੈ, ਨਾ FLCC ਦੀ ਮੀਟਿੰਗ ਜਦੋਂ ਤੱਕ ਹੁੰਦੀ ਨਹੀਂ ਉਦੋਂ ਤੱਕ ਮੇਰੀ ਫਾਈਲ ਕੰਪਲੀਟ ਹੋ ਕੇ ਆਰਡਰ ਹੋਣੇ ਨਹੀਂ ਮੇਅਰ ਸਾਹਿਬ ਵੱਲੋਂ ਕੁਛ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਕਿ ਤੁਸੀਂ ਟੈਂਡਰ ਇਹ ਪਹਿਲੇ ਪਾਸ ਕਰਵਾਇਆ ਸੀ, ਜਿਹੜੀ ਕਿ ਫਾਈਲ ਲੱਗਣ ਨੂੰ ਇੰਨਾ ਟਾਈਮ।
ਬਿਫੋਰ ਇਲੈਕਸ਼ਨ ਮੇਰੇ ਸਾਰੇ ਕੰਮ ਵਰਕ ਆਰਡਰ ਹੋਏ ਹੋਏ ਆ। ਕੁਛ ਤਾਂ ਕੋਡ ਕਰਕੇ ਰਹਿ ਗਈ, ਕੁਛ ਜਿਵੇਂ ਮੈਂ ਤੁਹਾਨੂੰ ਦੱਸਿਆ।
ਤੇ ਫਿਰ ਇਲਾਕਾ ਨਿਵਾਸੀਆਂ ਵੱਲੋਂ ਇਹ ਵੀ ਆਰੋਪ ਲਗਾਇਆ ਜਾ ਰਿਹਾ ਹੈ ਕਿ ਕੌਂਸਲ ਸਾਹਿਬ ਕਦੀ ਸਾਡੇ ਇਸ ਏਰੀਏ 'ਚ ਆਏ ਹੀ ਨਹੀਂ, ਨਾ ਮੌਜੂਦਾ MLA ਵੀ ਨਹੀਂ ਕਦੀ ਆਏ।
ਇਹ ਤਾਂ ਗਲਤ ਗੱਲ ਹੈ ਜੀ, ਝੂਠ। ਉਹ ਤਾਂ ਮੇਰੀ ਪਾਰਟੀ ਦੇ ਹੈ ਨਹੀਂ ਸੀ, ਉਹ ਤੁਸੀਂ ਉਹਨਾਂ ਨੂੰ, ਹਾਂ ਉਹ ਤੁਸੀਂ ਉਹਨਾਂ ਨੂੰ ਪੁੱਛੋ ਜਾ ਕੇ।
ਉਹ ਬੈਂਸ, ਠੀਕ ਹੈ।
ਅਸੀਂ ਤਾਂ ਹਰ ਮੁਹੱਲੇ ਦੇ ਵਿੱਚ ਫਿਰਦੇ ਰਹੇ ਹਾਂ, ਗਲੀਆਂ ਗਲੀਆਂ ਜਾ ਕੇ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਜਾ ਕੇ। ਮੈਨੂੰ ਪਤਾ ਹੈ ਕਿ ਇੱਥੇ ਗਲੀ 'ਚ ਜਾਂ ਸੀਵਰੇਜ ਨਹੀਂ ਜਾਂ ਵਾਟਰ ਸਪਲਾਈ ਨਹੀਂ ਜਾਂ ਸੜਕ ਨਹੀਂ, ਤਾਂ ਹੀ ਮੈਂ ਮੁਲਾਜ਼ਮਾਂ ਨੂੰ ਲੈ ਕੇ ਉੱਥੇ ਗਈ ਹਾਂ, ਤਾਂ ਹੀ ਮੈਂ ਫਾਈਲ ਤਿਆਰ ਕਰਵਾਈ ਹੈ, ਤਾਂ ਹੀ ਮੈਂ ਵਰਕ ਆਰਡਰ ਕਰਵਾਏ ਨੇ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਵਾਰਡ 'ਚ ਆਪਣੇ ਵਿਕਾਸ ਕਰਾਇਆ।
ਬਿਲਕੁਲ ਸਾਰਾ ਮੈਂ ਕਰਵਾਇਆ, ਬਿਲਕੁਲ ਕਰਵਾਇਆ।
ਕੀ ਕੀ ਵਿਕਾਸ ਕਰਾਇਆ ਤੁਸੀਂ?
ਦੇਖੋ, ਇੱਕ ਤਾਂ ਸੜਕਾਂ ਦਾ ਕਰਵਾਇਆ, ਵਾਟਰ ਸਪਲਾਈ ਸੀਵਰੇਜ ਪਵਾਈ ਹੈ ਮੈਂ, ਔਰ ਟਿਊਬਵੈੱਲ ਕਰਨੈਲ ਸਿੰਘ ਨਗਰ ਫੇਸ 3 ਦੇ ਵਿੱਚ ਇੰਨੀ ਕੁ ਪਾਣੀ ਦੀ ਸਮੱਸਿਆ ਸੀਗੀ ਪੀਣ ਵਾਲੇ ਪਾਣੀ ਦੀ, ਤਾਂ ਮੇਅਰ ਸਾਹਿਬ ਦੀ ਵਿਸ਼ੇਸ਼ ਰੂਪ ਦੀ ਮੈਂ ਤਾਰੀਫ ਕਰੂੰਗੀ ਕਿ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਮੇਰੀ ਫਾਈਲ ਤਿਆਰ ਕਰਵਾ ਕੇ ਉਹ ਟਿਊਬਵੈੱਲ ਅਸੀਂ ਫੇਸ 3 ਦੇ ਵਿੱਚ ਲਗਵਾਇਆ।
ਹੂੰ
ਔਰ ਜਿੱਥੋਂ ਤੱਕ ਮੈਂ ਉਹਨਾਂ ਦੀ ਵੀ ਗੱਲਾਂ ਸੁਣੀਆਂ ਨੇ, ਜਿਹੜੇ ਕੰਪਲੇਂਟ ਕਰਦੇ ਆ, ਉਹਨਾਂ ਨੂੰ ਇਹ ਪੁੱਛੋ ਜਾ ਕੇ, Aam Aadmi Party ਦੇ ਜਿਹੜੇ ਸ਼ਮਸ਼ੇਰ ਗਰੇਵਾਲ ਬਹੁਤਾ ਬਣਦਾ ਆ ਕੇ, ਜਦੋਂ ਅਸੀਂ ਉਦਘਾਟਨ ਕਰੇ ਜਾਂਦੇ ਆ, ਮੇਰੇ ਕੰਮ ਸ਼ੁਰੂ ਹੋਏ ਹੋਏ ਆ, ਮੇਰੀ ਸਰਕਾਰ ਦੇ ਵਿੱਚ ਸ਼ੁਰੂ ਹੋਏ ਹੋਏ ਆ, ਜਾ ਕੇ ਆ ਕੇ ਉੱਥੇ ਤੰਗ ਵੀ ਉਡਾਉਂਦੇ ਆ। ਔਰ ਪਾਸੀ ਨਗਰ ਦੀਆਂ ਸੜਕਾਂ ਜਿਹੜੀਆਂ ਕਿ 1 ਕਰੋੜ ਦੇ ਕਰੀਬ ਐਸਟੀਮੇਟ ਸੀਗਾ, ਉਹ ਆ ਕੇ ਉਹਨਾਂ ਨੇ ਕੰਮ ਰਕਵਾਇਆ ਵੀ ਇਹ ਸੜਕਾਂ ਨਹੀਂ ਬਣਨਗੀਆਂ। ਉਹ MLA ਸਾਹਿਬ ਨੇ ਕਿਹਾ ਕਿ ਇਹ Punjab ਸਰਕਾਰ ਦਾ ਮੈਂ ਨਹੀਂ ਨੁਕਸਾਨ ਹੋਣ ਦਊਂਗਾ, ਮੈਂ ਸੜਕਾਂ ਨਹੀਂ ਬਣਨ। ਤੁਸੀਂ ਦੱਸੋ ਵੀ ਇਹ 'ਚ ਮੇਰਾ ਕਸੂਰ ਹੈ ਕਿ MLA ਦਾ ਕਸੂਰ ਹੈ?
ਹੂੰ
ਇਹ ਸਾਰੀਆਂ ਗਲਤ ਗੱਲਾਂ ਨੇ ਕਿ ਜਿਹੜੀ ਵੀ ਸੜਕ ਰੋਕਿਆ ਉਹਨਾਂ ਨੇ ਪਾਸੀ ਨਗਰ ਦਾ, ਸਾਡਾ ਰੁਕਿਆ ਹੋਇਆ ਕੰਮ, ਕੰਟਰੈਕਟਰ ਨੂੰ ਪੁੱਛ ਲਓ ਜਾ ਕੇ ਤੁਸੀਂ,
ਮਤਲਬ ਕਿ ਇਹ ਕੰਮ ਰੋਕਦੇ ਸੀਗੇ? ਅੱਛਾ ਅੱਛਾ, ਰੋਕਿਆ ਹੈ। ਅੱਛਾ।
ਹੁਣ ਦੁਬਾਰਾ ਜਿਹੜੇ ਇਲੈਕਸ਼ਨ ਹੋਣੇ ਨੇ, ਉਹ ਫਰਵਰੀ ਨੂੰ ਹੋਣੇ ਨੇ।
ਅਸੀਂ ਉਦਘਾਟਨ ਕਰਨ ਗਏ ਆ।
ਜਿਹੜੇ ਤੁਹਾਡੇ ਰੁਕੇ ਹੋਏ ਕੰਮ ਹੈ, ਆਮ ਜਨਤਾ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਆਮ ਜਨਤਾ ਨੂੰ ਮੈਂ ਤਾਂ ਇਹੀ ਕਹੂੰਗੀ ਕਿ ਦੇਖੋ ਵੀ ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿ ਰਹੀ ਹਾਂ, ਸਰਕਾਰ ਬਣਨ ਤੋਂ 3 ਮਹੀਨੇ ਬਾਅਦ ਕੋਈ ਫਾਈਲ ਤਿਆਰ ਨਹੀਂ ਹੁੰਦੀ। ਮਿਨੀਮਮ 6-7 ਮੰਥ ਲੱਗਦੇ ਔਰ ਸਾਨੂੰ ਪਤਾ ਵੀ ਅਸੀਂ ਇਹ ਜ਼ੋਨ ਦੇ ਵਿੱਚ ਜਾ ਕੇ ਜਿਹੜਾ ਫਾਈਨਲੀ ਜਿੱਥੇ
ਤੁਸੀਂ ਤਾਂ ਪਹਿਲਾਂ ਦੀ ਦਾਖਲ ਕੀਤੀਆਂ ਇਹਨਾਂ ਫਾਈਲਾਂ।
ਮੇਰੇ ਵਰਕ ਆਰਡਰ ਹੋਏ ਹੋਏ ਆ ਜੀ, ਫਾਈਲਾਂ ਤਾਂ ਦਾਖਲ ਛੱਡੋ, ਮੇਰੇ ਵਰਕ ਆਰਡਰ ਹੋਇਆ, ਮਤਲਬ ਕਿ ਮੇਰਾ ਕੰਮ ਅਲਾਟ ਠੇਕੇਦਾਰ ਨੂੰ ਹੋ ਚੁੱਕਿਆ ਹੋਇਆ।
ਵੀ ਤੁਹਾਡੇ ਕਹਿਣ ਦਾ ਮਤਲਬ ਕਿ ਕੰਮ ਸਾਰੇ ਤੁਸੀਂ ਕਰਾਇਆ ਕਿ ਬੈਨੀਫਿਟ ਉਹ ਲੈ ਰਹੇ?
ਬੈਨੀਫਿਟ ਉਹ ਲੈ ਰਹੀ ਹੈ, ਕਿਉਂਕਿ ਫਿਰ ਉਹ ਪਤਾ ਨਹੀਂ ਹੁਣ ਉਹਦਾ ਦਿਮਾਗ ਜਿੰਨਾ ਕੁ ਕੰਮ ਕਰਦਾ, ਉਹ ਪਬਲਿਕ ਦੇ ਵਿੱਚ ਜਾ ਕੇ ਪਬਲਿਸਿਟੀ ਆਪਣੀ ਕਰ ਰਹੇ ਆ। ਪੜ੍ਹੇ ਲਿਖੇ ਲੋਕ ਸਾਰੇ
ਤੁਸੀਂ ਪਬਲਿਕ ਕਿਉਂ ਨਹੀਂ ਵਿਚਰਦੇ?
ਅਸੀਂ ਵਿਚਰਦੇ ਹਾਂ, ਵਿਚਰਦੇ ਕਿਉਂ ਨਹੀਂ?
ਲੇਕਿਨ ਲੋਕਾਂ ਦਾ ਤਾਂ ਕਹਿਣ ਦਾ, ਇਲਾਕੇ ਦੇ ਲੋਕਾਂ ਦਾ ਇਹ ਹੈ ਕਿ ਇੱਥੇ ਤਾਂ ਕਦੀ ਆਏ ਹੀ ਨਹੀਂ।
ਨਹੀਂ, ਫਿਰ ਉਹ ਝੂਠ ਬੋਲਦੇ ਆ। ਅਸੀਂ ਤਾਂ ਜਾਂਦੇ ਹਾਂ, ਮੀਟਿੰਗਾਂ ਵਿੱਚ ਵੀ ਜਾਂਦੇ ਹਾਂ, ਕੋਈ ਦਿੱਕਤ ਹੁੰਦੀ ਆ ਉੱਥੇ ਵੀ ਜਾਂਦੇ ਹਾਂ। ਤੁਸੀਂ ਮੇਰੀ ਗੱਲ ਸੁਣੋ, ਉਹਨਾਂ ਕੋਲ ਵੀਡੀਓ ਕੱਢ ਕੇ ਦੇਖ ਲਓ, ਫੋਟੋਆਂ ਕੱਢ ਕੇ ਦੇਖ ਲਓ, ਸਾਰੇ ਪ੍ਰੂਫ ਤੁਹਾਨੂੰ ਮਿਲ ਜਾਣਗੇ ਵੀ ਅਸੀਂ ਕਿਹੜੇ ਮਹੱਲੇ 'ਚ ਗਏ, ਕਿਹੜੇ ਮਹੱਲੇ 'ਚ ਨਹੀਂ ਗਏ। ਔਰ ਪੜ੍ਹੇ ਲਿਖੇ ਸਾਰੇ ਜਿਹੜੇ ਲੋਕ ਆ, ਉਹ ਗੱਲ ਸਮਝਦੇ ਆ ਵੀ ਕਿਹਨੇ ਕੰਮ ਕਰਵਾਏ, ਕਿਹਦੇ ਰਾਹੀਂ ਹੋਏ, ਜਾਂ 3 ਮਹੀਨੇ ਦੇ ਵਿੱਚ ਸਰਕਾਰ ਕੋਈ ਫਾਈਲ ਤਿਆਰ ਕਰਕੇ ਕਰ ਸਕਦੀ ਹੈ ਕੰਮ। ਹੁਣ ਮੇਰਾ ਇੱਕ ਟਿਊਬਵੈੱਲ ਲੱਗਣਾ ਜੀ ਮਿੱਠਾ ਸਾਹਿਬ ਗੁਰਦੁਆਰੇ ਉੱਥੇ ਲੱਗਣਾ, ਇੱਕ ਕਰਨੈਲ ਸਿੰਘ ਨਗਰ ਫੇਸ 3 ਦੇ ਵਿੱਚ, ਉੱਥੇ ਹੋਰ ਮੇਰਾ ਟਿਊਬਵੈੱਲ ਪਾਸ ਹੋ ਗਿਆ, ਉਹ ਵੀ ਮੇਰੇ ਵੱਲੋਂ ਹੋਇਆ, ਇਹ Aam Aadmi Party ਵੱਲੋਂ ਨਹੀਂ ਹੋਇਆ। ਉਹਨਾਂ ਦਾ ਕੋਈ ਕਾਉਂਸਲਰ ਨਹੀਂ ਹੈ, ਉਹਨਾਂ ਦਾ ਕੋਈ ਕੁਛ ਨਹੀਂ। ਲੋਕ ਤਾਂ ਸ਼ਮਸ਼ੇਰ ਗਰੇਵਾਲ ਨੂੰ ਕਾਉਂਸਲਰ ਕਹੀ ਜਾਂਦੇ ਨੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਾਉਂਸਲਰ ਕੌਣ ਹੈ। ਆਹ ਤੁਹਾਡੇ ਮੈਂ ਤਾਂ ਵੀਡੀਓ ਸੁਣੀ ਹੈ, ਹੋਰ ਦੱਸੋ ਤੁਸੀਂ ਕੀ ਪੁੱਛਦੇ ਹੋ?
ਨਹੀਂ, ਉਹ ਕੌਂਸਲਰ ਨਹੀਂ ਹੈ, ਬਲਾਕ ਪ੍ਰਧਾਨ ਹੈ।
ਨਾ, ਮੈਂ ਤਾਂ ਮੇਰੀ ਗੱਲ ਸੁਣੋ।
ਲੇਕਿਨ ਲੋਕਾਂ ਨੇ ਉਹਨੂੰ ਕੌਂਸਲਰ ਕਹਿ ਦਿੱਤਾ ਗਿਆ।
ਹਾਂ, ਫਿਰ ਉਹ ਪਬਲਿਸਿਟੀ ਕਰਦੇ ਨਾ ਜੀ ਮੇਰੇ ਖਿਲਾਫ ਜਾਣ ਕੇ ਜਾ ਕੇ, ਜਦੋਂ ਅਸੀਂ ਉਦਘਾਟਨ ਕਰਦੇ ਆ, ਆ ਕੇ ਵਿੱਚ ਜਾਣ ਕੇ ਖੜਦੇ ਆ, ਅਸੀਂ ਕੰਮ ਕਰਾਉਂਦੇ ਆ, ਫਿਰ ਅਸੀਂ ਆਪਦੀ ਬਾਈਟ ਦਿੰਦੇ ਆ, ਅਸੀਂ ਮੀਡੀਆ ਵਾਲਿਆਂ ਨੂੰ ਕਹਿੰਦੇ ਕਿ ਅਸੀਂ ਕੰਮ ਕਰਾਏ, ਜਾ ਕੇ ਕਾਰਪੋਰੇਸ਼ਨ ਤੋਂ ਪੁੱਛ ਲਓ। ਤਾਂ ਮੈਂ ਪਹਿਲਾਂ ਕਹਿ ਚੁੱਕੀ ਹਾਂ, ਜਿਹੜਾ ਪੜ੍ਹਿਆ ਲਿਖਿਆ ਬੰਦਾ ਹੋਊਗਾ ਉਹ ਸਾਰੀ ਗੱਲ ਸਮਝੂਗਾ। ਅਨਪੜ੍ਹ ਬੰਦੇ ਨੂੰ ਨਹੀਂ ਪਤਾ ਕਿ ਵਿਦਇਨ 3 ਮੰਥ ਫਾਈਲ ਤਿਆਰ ਹੁੰਦੀ ਹੈ ਜਾਂ ਨਹੀਂ ਹੁੰਦੀ। ਇਹ ਤਾਂ ਐਵੇਂ ਆ ਕੇ ਵਿੱਚ ਖੜ ਜਾਂਦੇ ਆ, ਮੇਰੇ ਨਾਲ ਆ ਕੇ ਖੜ ਜਾਂਦੇ ਆ। ਫਿਰ ਅਸੀਂ ਕਹਿ ਦਿੰਦੇ ਆ ਵੀ ਚਲੋ ਸਾਡੇ ਐਮਐਲਏ ਸਾਹਿਬ ਨੇ, ਕੋਈ ਗੱਲ ਨਹੀਂ, ਖੜੇ ਰਹਿਣਗੇ। ਜਿਹੜੇ ਉਹਨਾਂ ਦੇ ਚਮਚੇ ਨਾ ਆਲੇ ਦੁਆਲੇ ਤੁਰੇ ਫਿਰਦੇ ਆ ਜਿਹੜੇ, ਉਹ ਸਾਰੇ ਕੰਮ ਖਰਾਬ ਕਰਦੇ ਆ। ਅਨਪੜ੍ਹ ਜਨਤਾ ਨੂੰ। ਹੁਣ ਹਰ ਸੜਕ ਮੇਰੀ ਪੰਜਾਬੀ ਬਾਗ ਦੀਆਂ ਸੜਕਾਂ ਦਾ ਕੰਮ ਸ਼ੁਰੂ ਹੋ ਗਿਆ, ਥੋੜ੍ਹਾ ਜਿਹਾ ਰਹਿ ਗਿਆ ਸੀਗਾ, ਰੋਡ ਜਾਲੀਆਂ ਪੈ ਰਹੀਆਂ ਨੇ, ਉਹ ਬਾਰਿਸ਼ ਕਰਕੇ, ਦੇਖੋ ਬਾਰਿਸ਼ ਕਰਕੇ ਵੀ ਕੰਮ ਖਰਾਬ ਹੁੰਦਾ। ਔਰ ਲੋਕਾਂ ਨੂੰ ਇਹ ਪਤਾ ਨਹੀਂ ਹੋਣਾ ਕਿ ਜਦੋਂ ਸੜਕਾਂ ਦੇ ਵਿੱਚ ਮੀਂਹ ਪੈਂਦਾ ਤਾਂ ਲੁੱਕ ਫੜਨੀ ਵੀ, ਉਹ ਤਾਂ ਮੀਂਹ 'ਚ ਸਾਰੀ ਦੁਨੀਆ ਨੂੰ ਪਤਾ। ਅਨਪੜ੍ਹ ਬੰਦਿਆਂ ਨੂੰ ਨਹੀਂ ਪਤਾ ਹੋਊਗਾ ਤਾਂ ਨਹੀਂ ਪਤਾ ਹੋਊਗਾ, ਗਰੇਵਾਲ ਬੰਦਿਆਂ ਨੂੰ ਜਾਂ ਜਿਹੜੇ ਉਹਦੇ ਮੂਹਰੇ ਲੱਗ ਕੇ ਬੋਲਦੇ ਆ, ਠੀਕ ਹੈ ਨਾ। ਜਿਹੜੀ ਸੈਂਸੀਆਂ ਵਾਲੀ ਗਲੀ ਆ, ਉਹਦਾ ਪੈਚ ਵਰਕ ਸੀਗਾ, ਉਹ ਅਸੀਂ ਕਹਿ ਕਹਿ ਕੇ ਅਫਸਰਾਂ ਨੂੰ ਕਰਵਾਇਆ ਹੈਗਾ, ਕਿਉਂਕਿ ਮੈਨੂੰ ਪਤਾ ਨਾ ਮੇਰੇ ਕਿਹੜੇ ਕਿਹੜੇ ਠੇਕੇਦਾਰ ਕੰਮ ਕਰ ਰਹੇ ਨੇ। ਪੰਜਾਬੀ ਬਾਗ ਦਾ ਹੋ ਰਿਹਾ, ਕਰਨੈਲ ਸਿੰਘ ਨਗਰ ਦਾ ਹੋ ਰਿਹਾ, ਪਾਸੀ ਨਗਰ ਦਾ ਅਸੀਂ ਸ਼ੁਰੂ ਕਰਾਵਾਂਗੇ, ਕਿਉਂਕਿ ਇਹਨਾਂ ਨੇ ਬੰਦ ਕਰਵਾਇਆ ਮੇਰਾ 1 ਕਰੋੜ ਦੇ ਕਰੀਬ ਦਾ ਕੰਮ। ਉੱਥੇ ਲੋਕ ਇੰਨੇ ਦੁਖੀ ਨੇ, ਜਿਹੜੀ ਕਿ ਵਾਟਰ ਸਪਲਾਈ ਹੈ ਜਾਂ ਸੀਵਰੇਜ ਹੈ, ਛੋਟੀ ਛੋਟੀਆਂ ਗਲੀਆਂ ਦੇ ਵਿੱਚ ਨਹੀਂ ਸੀਗਾ, ਉਹ ਅਸੀਂ ਪਵਾ ਦਿੱਤਾ। ਤੁਸੀਂ ਜਾ ਕੇ ਹੁਣ ਵੀ ਦੇਖ ਲਓ, ਪੱਟੀਆਂ ਹੋਈਆਂ ਨੇ, ਸੀਵਰੇਜ ਤੋਂ ਬਾਅਦ ਪੱਟੀਆਂ ਪਈਆਂ ਨੇ। ਟਿਊਬਵੈੱਲ ਮੇਰੇ ਲਾਗੇ ਔਰ ਜਿਮ, ਅਸੀਂ 250 ਗਜ ਦਾ ਜਿਹੜਾ ਮੇਰਾ ਬਲੋਕ ਹੈਗਾ, ਉਹਦੇ ਵਿੱਚ 2 ਜਿਮ ਲਵਾਏ ਆ। ਜਿਹੜੀ ਫੇਸ 3 ਗਲਾਡਾ ਦੀ ਕਲੋਨੀ ਆ, ਉੱਥੇ ਇੱਕ ਜਿਮ ਲਵਾਇਆ, ਇੱਕ ਮੈਂ ਲਵਾਇਆ 300 ਗਜ ਦੇ, 4 ਅਸੀਂ ਜਿਮ ਲਵਾ ਚੁੱਕੇ ਹਾਂ। ਹੋਰ ਡਿਵੈਲਪਮੈਂਟ ਕੀ ਹੁੰਦੀ ਹੈ ਤੁਸੀਂ?
ਲਾਈਟਾਂ ਦਾ ਤਾਂ ਕੰਮ, ਲਾਈਟਾਂ ਦੀ ਮੈਂ ਜ਼ਰੂਰ ਕੰਪਲੇਂਟ ਕਰੂੰਗੀ, ਕਿਉਂਕਿ ਜਿਹੜਾ ਲਾਈਟਾਂ ਦਾ ਕੰਮ ਹੈ ਪ੍ਰਾਈਵੇਟ ਟਾਟਾ ਕੰਪਨੀ ਨੂੰ ਦਿੱਤਾ ਗਿਆ। ਉੱਥੇ ਸਾਡੀ ਬੇਬਸੀ ਹੁੰਦੀ ਹੈ, ਕਿਉਂਕਿ ਜਿੰਨਾ ਕੁ ਸੁਣਦੇ ਆ ਉਨਾ ਕੁ ਕੰਮ ਕਰਦੇ ਆ। ਫਿਰ ਵੀ ਸਾਡੀ ਪੂਰੀ ਕੋਸ਼ਿਸ਼ ਰਹਿੰਦੀ ਹੈ, ਉੱਪਰ ਵੀ ਜਿੰਨੇ ਵੀ ਉਹਨਾਂ ਦੇ ਆਫੀਸਰਸ ਹੈ ਜਾਂ ਸੁਪਰਵਾਈਜ਼ਰ ਹੈ ਜਾਂ ਜਿਹੜੇ ਸਾਡੇ ਅਫਸਰਾਂ ਕੋਲ ਟਾਟਾ ਦੀ ਇੰਚਾਰਜ ਹੈਗੇ ਆ, ਅਸੀਂ ਉਹਨਾਂ ਨੂੰ ਕਹਿੰਦੇ ਰਹਿੰਦੇ ਹਾਂ। ਕਿਉਂਕਿ ਪਹਿਲਾਂ ਇਹ ਸੀਗਾ, ਜਦੋਂ ਮੈਂ 97 ਦੇ ਵਿੱਚ ਵੀ ਕੌਂਸਲਰ ਰਹੀ ਹਾਂ ਤੇ ਸਾਨੂੰ ਕਾਰਪੋਰੇਸ਼ਨ ਨੂੰ ਲਾਈਟਾਂ ਮਿਲ ਜਾਂਦੀਆਂ ਸੀਗੀਆਂ ਵੀ ਐਕਸਟਰਾ ਕਿਸੇ ਨੂੰ ਐਮਰਜੈਂਸੀ ਲੋੜ ਆ, ਅਸੀਂ ਦੇ ਦੇ। ਹੁਣ ਉਹ ਸਿਸਟਮ ਨਹੀਂ ਹੈਗਾ, ਤਾਂ ਲਾਈਟਾਂ ਦੀ ਜ਼ਰੂਰ ਸਮੱਸਿਆ ਕਿਸੇ ਵੇਲੇ ਆ ਜਾਂਦੀ ਹੈ। ਅਦਰਵਾਈਜ਼ ਸੜਕਾਂ ਹੋਣ, ਟਿਊਬਵੈਲ ਹੋਣ, ਪਾਰਕ ਹੋਣ, ਜਿਮ ਹੋਣ, ਸਾਰੇ ਸੀਵਰੇਜ, ਵਾਟਰ ਸਪਲਾਈ, ਉਹ ਸਾਰੀ ਮੇਰੇ ਵੱਲੋਂ ਕਰਵਾਈ ਗਈ ਹੈ। ਤੁਸੀਂ ਵੀ ਕਿਸੇ ਵੀ ਟੈਕਨੀਕਲ ਬੰਦੇ ਨੂੰ ਕਾਰਪੋਰੇਸ਼ਨ ਜਾ ਕੇ ਪੁੱਛ ਸਕਦੇ ਵੀ ਕਿ 3 ਮਹੀਨੇ ਦੇ ਵਿੱਚ ਕੋਈ ਵੀ ਐਮਐਲਏ ਜਾਂ ਕੌਂਸਲਰ ਜਾਂ ਕੋਈ ਜਿਹੜਾ ਆਪਣੇ ਆਪ ਨੂੰ ਵਾਰਡ ਪ੍ਰਧਾਨ ਕਹਿੰਦਾ ਵਾ, ਫਾਈਲ ਤਿਆਰ ਕਰਕੇ ਕੰਮ ਕਰਵਾ ਸਕਦਾ ਹੈ। ਮੇਰੇ ਸਾਈਨ ਸਾਰੇ ਕਿਤੇ ਹੋਏ ਹੋਏ ਆ, ਜਿੱਥੋਂ ਮਰਜ਼ੀ ਕਢਾ ਕੇ ਤੁਸੀਂ ਪਤਾ ਕਰਾ ਸਕਦੇ। ਆ ਜਿਹੜੀ ਸੂਆ ਰੋਡ ਆ, ਕਿੰਨੇ ਸਾਲਾਂ ਤੋਂ ਲੋਕ ਮੈਨੂੰ ਇਹ ਕਹਿੰਦੇ ਸੀ, ਮੈਡਮ ਜੀ, ਜਦੋਂ ਉੱਥੋਂ ਦੀ ਅਸੀਂ ਲੰਘਦੇ ਅਸੀਂ ਰੋਂਦੇ ਆ, ਸਾਡੇ ਅੱਖਾਂ ਵਿੱਚ ਆਂਸੂ ਆਉਂਦੇ ਆ। ਇਹ ਸਾਡੇ ਲੀਡਰਾਂ ਨੇ ਵੀ ਕਈਆਂ ਨੇ ਲਾਰੇ ਲੈ ਕੇ ਡਬਲ ਰੋਡ ਬਣਾਵਾਂਗੇ, ਪਰ ਮੇਰੇ ਹਸਬੈਂਡ ਉਹਨਾਂ ਦੇ ਵਿੱਚੋਂ ਚੀਫ ਇੰਜੀਨੀਅਰ ਰਿਟਾਇਰ ਹੋਏ ਨੇ। ਅਸੀਂ ਉਹਨਾਂ ਤੋਂ ਪਤਾ ਕਰਵਾਇਆ, ਉਹ ਆਫੀਸਰਸ ਤੋਂ ਪਤਾ ਕਰਵਾਇਆ, ਉਹ ਕਹਿੰਦੇ ਜੀ ਡਬਲ ਰੋਡ ਬਣਦੇ ਬਣਦੇ ਸਿੰਗਲ ਵੀ ਰਹਿ ਜੂਗੀ। ਅਸੀਂ ਫਿਰ ਐਸਟੀਮੇਟ ਕੱਟ ਕੇ ਸਿੰਗਲ ਰੋਡ ਦਾ ਐਸਟੀਮੇਟ ਬਣਾ ਕੇ ਦੇਖੋ ਸੜਕ ਕਿੰਨੀ ਸੋਹਣੀ ਬਣੀ ਹੋਈ। ਗੁਰੂ ਗਿਆਨ ਵਿਹਾਰ ਰੋਡ ਹੈ, ਇਹ ਵੀ ਇੰਨੀ ਕੁ ਭੈੜੀ ਇਹਦੀ ਹਾਲਤ ਸੀ ਵੀ ਲੋਕ ਰੋਂਦੇ ਸੀ ਜਦੋਂ ਇੱਥੋਂ। ਉਹ ਗੁਰੂ ਗਿਆਨ ਵਿਹਾਰ ਰੋਡ ਅਸੀਂ ਉਹ ਮੈਂ ਬਣਵਾਈ ਆ। ਹੋਰ ਤੁਸੀਂ ਦੱਸੋ ਡਿਵੈਲਪਮੈਂਟ ਕੀ ਹੁੰਦੀ ਹੈ?
ਠੀਕ ਹੈ, ਹੁਣ ਹੋ ਗਿਆ ਨਾ ਜਵਾਬ ਉਹਦਾ ਵਧੀਆ।
ਲੁਧਿਆਣਾ ਤੋਂ ਹਰਜੀਤ ਦੁੱਗਰੀ ਦੀ ਰਿਪੋਰਟ, SMZ news.